ਜੰਗਲਾਂ ਚ ਕੱਖਾਂ ਦੀ ਕੁੱਲੀ ਬਣਾ ਰਹਿ ਰਿਹਾ Wild life ਦਾ ਸਿੰਘ Stuntman. ਜ਼ਿੰਦਗੀ ਭਰ ਦੀ ਕਮਾਈ ਲਗਾ ਬਣਾਈ ਜਾਨਵਰਾਂ ਦੀ ਅਨੋਖੀ ਕਿੰਗਡਮ। ਸੇਵਾ ਭਾਵ ਖਾਤਰ ਜੰਗਲੀ ਜਾਨਵਰਾਂ ਨਾਲ ਕੱਟ ਰਿਹਾ ਜੀਵਨ। ਬਹੁਤ ਸੰਘਣੇ ਜੰਗਲ ਦੇ ਵਿੱਚੋਂ ਲੰਘ ਕੇ ਉੱਥੇ ਤੱਕ ਪਹੁੰਚਣਾ ਪੈਣਾ ਆ। ਇੱਕ ਤਾਂ ਜੰਗਲ ਦੇ ਵਿੱਚ ਰਸਤੇ ਦਾ ਨਹੀਂ ਪਤਾ ਚੱਲਦਾ, ਅੱਗੇ ਅੱਗੇ ਜੰਗਲ ਹੋਰ ਵੀ ਜ਼ਿਆਦਾ ਸੰਘਣਾ ਆ ਜਾਣਾ ਆ। ਇਸ ਤੋਂ ਅੱਗੇ ਪੈਦਲ ਰਸਤਾ ਆ ਜਿਹੜਾ ਜੰਗਲ ਵਿੱਚੋਂ ਲੰਘ ਕੇ ਜਾਣਾ ਪੈਣਾ ਆ।
ਸਾਈਕਲ ਚੈਂਪੀਅਨ
ਆਪਣਾ ਸਾਰਾ ਸ਼ੌਂਕ ਘਰ-ਬਾਰ ਛੱਡ ਕੇ ਜੰਗਲ ਦੇ ਵਿੱਚ ਇਕੱਲਾ ਰਹਿ ਰਿਹਾ ਆ। ਕਿੰਨੀ ਪ੍ਰੀਤ ਨਾਲ ਇਹ ਗੇਟ ਬਣਾਇਆ ਦੇਖ ਲਓ।
ਹੱਥੀਂ।
ਇਹ ਲਓ ਕੱਖਾਂ ਦੀ ਕੁੱਲੀ ਜੇ 'ਚ ਰਹਿ ਰਹੇ ਆ। ਮੰਜਾ ਗੱਬੇ ਡਾਹ ਆ, ਇੱਕ ਵੱਖਰਾ ਹੀ ਮਜ਼ਾ ਆਉਂਦਾ ਜੀ ਇਦਾਂ ਦੀ ਜਗ੍ਹਾ ਤੇ।
ਬਚਪਨ ਤੋਂ ਹੀ ਮੇਰਾ ਜੀ ਸ਼ੌਂਕ ਸੀਗਾ ਕਿ ਖਤਰੇ ਨਾਲ ਹੀ ਖੇਲਣਾ। ਚਾਹੀ ਆ ਸਾਡੇ ਕੋਲ ਜੰਗਲ 'ਚ, ਹੋਰ ਹੈ ਕੀ ਇੱਥੇ।
ਬਾਬਾ ਜੀ ਦੇਖ ਲਓ ਤੁਸੀਂ, ਲਾਪੇ ਅੱਗ ਬੁੱਝ ਗਈ ਸੀਗੀ ਤੇ ਇਹਨਾਂ ਨੇ ਆਪੇ ਹੀ ਭੂਕਣਾ ਚੱਕਿਆ ਤੇ ਬਾਲਤੀ 2 ਮਿੰਟ ਚ ਅੱਗ।
ਹਾਂਜੀ, ਹਾਂ, ਬਾਲ ਦਿੱਤੇ।
ਇਹ ਕਿੰਨਾ ਕੁ ਏਰੀਆ ਜਿਹੜਾ ਤੁਸੀਂ ਸਾਫ਼ ਕਰ ਲਿਆ ਹੈ ਜੰਗਲ ਦਾ?
ਇਹ ਹੈਗੇ ਆ 3 ਕੁ ਕਿੱਲੇ।
3 ਕਿੱਲੇ। ਵਾਹ ਬਈ ਵਾਹ। PB7 rider channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਨਮਸਤੇ, ਆਦਾਬ ਤੇ ਦਿਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਤੁਹਾਨੂੰ ਫਿਰ ਦੁਬਾਰਾ ਹੁਸ਼ਿਆਰਪੁਰ ਦੇ ਨਾਰੇ ਪਿੰਡ ਦੇ ਜੰਗਲਾਂ ਵਿੱਚ ਲੈ ਕੇ ਆਏ ਹਾਂ। ਸਾਨੂੰ ਦਰਖਤ ਉੱਤੇ ਰਹਿਣ ਵਾਲੇ ਬਾਬਾ ਜੀ ਨੇ ਦੱਸਿਆ ਸੀ ਕਿ ਇੱਕ ਜੱਟ ਆ ਜਿਹੜਾ ਕਾਫੀ ਸਾਲਾਂ ਤੋਂ ਇਸ ਜੰਗਲ ਦੇ ਵਿੱਚ ਰਹਿ ਰਿਹਾ ਆ। ਕਹਿੰਦੇ ਉਹ ਜੱਟ ਖਤਰਿਆਂ ਦਾ ਖਿਡਾਰੀ ਸੀਗਾ, ਜਿਹੜਾ ਇੱਕ ਸਾਈਕਲ ਚੈਂਪੀਅਨ ਸੀਗਾ, ਲੋਕਾਂ ਨੂੰ ਵੱਖਰੇ ਵੱਖਰੇ ਖੇਡ ਮੌਤ ਨਾਲ ਲੜ ਕੇ ਦਿਖਾਉਂਦਾ ਸੀਗਾ। ਇੱਕ ਇਦਾਂ ਦਾ ਮੋੜ ਆਇਆ, ਸਭ ਕੁਝ ਛੱਡਤਾ ਤੇ ਉਸ ਤੋਂ ਬਾਅਦ ਜੰਗਲ ਦੇ ਵਿੱਚ ਆ ਕੇ ਰਹਿਣ ਲੱਗਾ। ਸਾਨੂੰ ਕਾਫੀ ਹੈਰਾਨੀ ਹੋਈ ਤੇ ਅਸੀਂ ਇਹਨਾਂ ਨੂੰ ਫਿਰ ਕਿਹਾ ਕਿ ਅਸੀਂ ਇੱਕ ਵਾਰ ਉਹਨਾਂ ਨੂੰ ਮਿਲਣਾ ਆ, ਤੇ ਅੱਜ ਫਿਰ ਇਹ ਸਾਡੇ ਨਾਲ ਆਏ ਆ ਤੇ ਚੱਲਦੇ ਆ ਉਸ ਜੰਗਲ ਦੇ ਵਿੱਚ। ਤੇ ਬਾਬਾ ਜੀ ਕੁਝ ਕਹਿਣਾ ਚਾਹੁੰਦੇ ਦਰਸ਼ਕਾਂ ਨੂੰ?
ਹਾਂਜੀ, ਚਲੋ।
ਚਲੀਏ ਫਿਰ।
ਹਾਂਜੀ
ਤੇ ਦੱਸੋ ਸਾਡੇ ਦਰਸ਼ਕਾਂ ਨੂੰ ਇਹ ਜੰਗਲ ਜਿਹੜੇ ਆ ਇਹ ਕਿਸ ਤਰ੍ਹਾਂ ਦੇ ਆ, ਕਿਉਂਕਿ ਹਰੇ ਭਰੇ ਬਹੁਤ ਆ।
ਹਾਂਜੀ ਹਾਂਜੀ। ਇੱਥੇ ਖੈਰ ਦਰਖਤ ਬਹੁਤ ਹੁੰਦੇ ਆ, ਬਾਕੀ ਦਰਖਤ ਘੱਟ ਹੁੰਦੇ ਆ।
ਠੀਕ ਹੈ। ਇਹ ਨਾਰੇ ਪਿੰਡ ਦੇ ਜੰਗਲ ਆ।
ਆਹੋ, ਇਹ ਨਾਰੇ, ਜ਼ਿਲ੍ਹਾ ਹੁਸ਼ਿਆਰਪੁਰ, ਪਿੰਡ ਨਾਰਾ ਜੰਗਲ।
ਠੀਕ ਆ। ਤੇ ਉਸ ਬੰਦੇ ਬਾਰੇ ਵੀ ਥੋੜਾ ਦੱਸ ਦਿਓ ਸਾਡੇ ਦਰਸ਼ਕਾਂ ਨੂੰ ਜਿਹੜਾ ਜੰਗਲ 'ਚ ਇਕੱਲਾ ਜੱਟ ਰਹਿ ਰਿਹਾ।
ਸਾਈਕਲ ਦੇ ਕਰਤੱਵ ਦਿਖਾਲਦਾ ਉਹ।
ਠੀਕ ਹੈ।
ਹਾਂਜੀ, ਖੇਡ ਦਿਖਾਲਦਾ।
ਤੇ ਬਾਕੀ ਜਾ ਕੇ ਮਿਲਦੇ ਆ ਤੇ ਦੇਖਦੇ ਆ ਕਿੱਦਾਂ ਦਾ ਉਹਨਾਂ ਦਾ ਜੀਵਨ ਆ ਇਸ ਜੰਗਲ ਦੇ ਵਿੱਚ, ਜਿੱਥੇ ਪਤਾ ਨਹੀਂ ਕਿਸ ਮੋੜ ਤੇ ਕੋਈ ਜਾਨਵਰ ਮਿਲ ਜਾਣਾ ਆ। ਬਾਕੀ ਬਾਬਾ ਜਾਨਵਰ ਬਹੁਤ ਆ ਕਹਿੰਦੇ ਇੱਥੇ।
ਆਹੋ, ਜਾਨਵਰ ਬਹੁਤ, ਤੇਂਦੂਏ, ਸੂਰ, ਹੋਰ ਵੀ ਕਈ ਪ੍ਰਕਾਰ ਦੇ ਆ, ਸਰਾਲਾਂ ਵੀ ਆ।
ਚਲੋ। ਹੂੰ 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 ਇਹ ਤੁਸੀਂ ਸਾਨੂੰ ਪਹਿਲਾਂ ਵੀ ਦੱਸਿਆ ਹੈ ਕਿ ਨਾਰੇ ਦੇ ਜੰਗਲ ਕਾਫੀ ਖਤਰਨਾਕ ਆ।
ਹਾਂ।
ਚਲੋ ਹੁਣ ਚੱਲਦੇ ਆ।
ਬਹੁਤ ਸੰਘਣੇ ਜੰਗਲ ਦੇ ਵਿੱਚੋਂ ਲੰਘ ਕੇ ਉੱਥੇ ਤੱਕ ਪਹੁੰਚਣਾ ਪੈਣਾ ਆ। ਕਿੰਨੇ ਦਲੇਰ ਦਲੇਰ ਬੰਦੇ ਆ, ਪਤਾ ਨਹੀਂ ਕਿੱਦਾਂ ਇੰਨੇ ਸੰਘਣੇ ਜੰਗਲ ਦੇ ਵਿੱਚ ਇਕੱਲੇ ਰਹਿ ਲੈਂਦੇ ਆ। ਤੁਸੀਂ ਗੌਰ ਨਾਲ ਆਲੇ ਦੁਆਲੇ ਦੇਖੋ, ਤੁਹਾਨੂੰ ਕੋਈ ਵੀ ਕਿਤੇ ਨਜ਼ਰ ਨਹੀਂ ਆਊਗਾ, ਲਾਗੇ ਛਾਗੇ ਕੋਈ ਪਿੰਡ ਨਹੀਂ ਹੈਗਾ। ਵਾਹ ਬਈ ਵਾਹ, ਤਿਤਲੀਆਂ ਨੇ ਦੇਖ ਲਓ ਕਿੱਦਾਂ ਜੰਗਲ ਦੇ ਵਿੱਚ ਰੰਗ ਲਾਏ ਹੋਏ ਆ। ਮੋਟਰਸਾਈਕਲ ਵੀ ਸਾਡਾ ਫਿਸਲਦਾ ਪਿਆ ਆ, ਕਿਉਂਕਿ ਥੋੜਾ ਟਾਈਮ ਪਹਿਲਾਂ ਮੀਂਹ ਪੈ ਕੇ ਹਟਿਆ ਆ। ਇੱਕ ਤਾਂ ਜੰਗਲ ਦੇ ਵਿੱਚ ਰਸਤੇ ਦਾ ਨਹੀਂ ਪਤਾ ਚੱਲਦਾ, ਅੱਗੇ ਅੱਗੇ ਜੰਗਲ ਹੋਰ ਵੀ ਜ਼ਿਆਦਾ ਸੰਘਣਾ ਆ ਜਾਣਾ ਆ। ਬਹੁਤ ਜ਼ਿਆਦਾ ਹਰਾ ਭਰਾ ਇਹ ਜੰਗਲ ਆ। ਮੋਟਰਸਾਈਕਲ ਸਾਡਾ ਇੱਥੇ ਤੱਕ ਹੀ ਆਉਂਦਾ ਆ, ਇਸ ਤੋਂ ਅੱਗੇ ਪੈਦਲ ਰਸਤਾ ਆ ਜਿਹੜਾ ਜੰਗਲ ਵਿੱਚੋਂ ਲੰਘ ਕੇ ਜਾਣਾ ਪੈਣਾ ਆ। ਤੇ ਚੱਲਦੇ ਆ ਹੁਣ। ਬਾਬਾ ਜੀ, ਸਾਨੂੰ ਤਾਂ ਬਹੁਤ ਹੈਰਾਨੀ ਹੋ ਰਹੀ ਆ, ਜਿੱਦਾਂ ਸਾਨੂੰ ਤੁਸੀਂ ਦੱਸਿਆ ਕਿ ਇੱਕ ਸਾਈਕਲ ਚੈਂਪੀਅਨ
ਹਾਂਜੀ। ਹਾਂ, ਸਾਈਕਲ ਚੈਂਪੀਅਨ।
ਆਪਣਾ ਸਾਰਾ ਸ਼ੌਂਕ ਘਰ-ਬਾਰ ਛੱਡ ਕੇ ਜੰਗਲ ਦੇ ਵਿੱਚ ਇਕੱਲਾ ਰਹਿ ਰਿਹਾ ਆ।
ਆਹੋ।
ਇਹ ਸੋਚ ਸੋਚ ਅਸੀਂ ਬਹੁਤ ਹੈਰਾਨ ਹੋ ਰਹੇ ਆ ਕਿ ਚਲੋ ਮੰਨਿਆ ਕਿਸੇ ਦੀ ਮਜਬੂਰੀ ਹੁੰਦੀ ਆ, ਪੈਸਾ ਨਹੀਂ ਹੁੰਦਾ, ਚਲੋ ਅਗਲਾ ਜੰਗਲ ਦੇ ਵਿੱਚ ਕੁੱਲੀ ਬਣਾ ਕੇ ਰਹਿ ਲੈਂਦਾ ਆ।
ਹਾਂ।
ਤੇ ਪਰ ਇਸ ਤਰ੍ਹਾਂ ਦਾ ਬੰਦਾ ਜਿਹਦਾ ਇੱਕ ਇੰਨਾ ਨਾਂ ਸੀਗਾ ਕਿ ਫਿਰ ਵੀ ਉਹ ਤੁਸੀਂ ਦੇਖ ਲਓ ਕਿ ਇਦਾਂ ਦੇ ਮਾਹੌਲ ਦੇ ਵਿੱਚ ਜਿੱਥੇ ਪਤਾ ਹੀ ਨਹੀਂ ਹੈਗਾ ਕਦੋਂ ਕੋਈ ਜਾਨਵਰ ਆ ਜਾਣਾ ਆ, ਪੈ ਜਾਣਾ ਆਗੇ, ਪਲ ਪਲ ਮਤਲਬ ਕਿ ਤੁਸੀਂ ਲਾ ਲਓ ਕਿ ਮੌਤ ਦੇ ਨਾਲ ਲੜਨ ਵਾਲਾ ਹਿਸਾਬ ਹੋ ਗਿਆ।
ਹਾਂ। ਆਹੋ, ਇਹ ਅਜਗਰ ਵੀ ਰਹਿੰਦੇ, ਤੇਂਦੂਏ ਵੀ, ਬਾਘ ਵੀ, ਕਈ ਜਾਨਵਰ ਰਹਿੰਦੇ ਆ ਜੰਗਲ 'ਚ।
ਹੂੰ ਹੂੰ ਉਹ ਤਾਂ ਲੱਗਦਾ ਹੀ ਹੈ ਜੰਗਲ ਦੇ ਕੇ ਜਦੋਂ ਅਸੀਂ, ਸਹੀ ਗੱਲ ਆ ਕਿ
ਹਾਂਜੀ, ਬਹੁਤ ਖਤਰਨਾਕ ਜੰਗਲ ਆ। ਬਾਕੀ ਉਹਨੂੰ ਜਾ ਕੇ ਪੁੱਛ ਕੇ ਪਤਾ ਲੱਗਣਾ।
ਇਹ ਤਾਂ ਅਸੀਂ ਇਹੀ ਕਹਿ ਸਕਦੇ ਜੀ, ਕੁਦਰਤ ਨਾਲ ਪਿਆਰ, ਸਿੱਧੀ ਗੱਲ ਆ।
ਆਹੋ ਆਹੋ। ਹੂੰ।
ਜਿਹੜੇ ਬੰਦੇ ਨੇ ਸਭ ਕੁਝ ਆਪਣੇ ਸ਼ੌਂਕ ਛੱਡਤੇ ਤੇ ਅੱਜ ਦੇਖ ਲਓ ਤੁਸੀਂ ਇਸ ਤਰ੍ਹਾਂ ਦੀਆਂ ਬਾੜਾਂ,
ਗੇਟ ਲਾਇਆ, ਬਣਾਇਆ
ਉਹੀ ਕਹਿੰਦਾ ਕਿੰਨੀ ਪ੍ਰੀਤ ਨਾਲ ਇਹ ਗੇਟ ਬਣਾਇਆ ਦੇਖ ਲਓ, ਤੇ ਇਸ ਤਰ੍ਹਾਂ ਦੀਆਂ ਬਾੜਾਂ ਕਰਕੇ ਜੰਗਲ ਦੇ ਵਿੱਚ ਇਕੱਲਾ ਰਹਿ ਰਿਹਾ ਆ।
ਹੱਥੀਂ ਬਾਂਸ ਦਾ।
ਚਲੋ ਤੇ ਦੇਖਦੇ ਆ ਅੱਗੇ ਜਾ ਕੇ। ਵਾਹ ਬਈ ਵਾਹ, ਜੰਗਲ ਦੇ ਵਿੱਚ ਹੀ ਮੰਗਲ ਆਏ ਆ ਹੈ ਬਾਬਾ।
ਆਹੋ
ਹਿੰਮਤ ਆ ਬਈ, ਹਿੰਮਤ ਆ ਵਾਕਿਆ ਹੀ। ਤੇ ਸਾਹਮਣੇ ਪੀਰਾਂ ਦੀ ਜਗ੍ਹਾ ਬਣਾਈ ਹੋਈ ਆ।
ਆਹੋ।
ਲਓ ਜੀ, ਮਾਰੋ ਨਜ਼ਰ।
ਆ ਮਿਰਚਾਂ ਬੀਜੀਆਂ।
ਅੱਛਾ, ਮਿਰਚ, ਸਬਜੀ ਭਾਜੀ ਸਭ ਬੀਜਿਆ ਹੋਇਆ ਜੀ, ਪੂਰਾ ਸ਼ੌਂਕ ਆ ਆਪਣਾ।
ਆ ਅਮਰੂਦਾਂ ਦਾ ਬਾਗ ਲੱਗਾ ਆ।
ਠੀਕ ਆ, ਠੀਕ ਆ, ਅਮਰੂਦਾਂ ਦਾ ਬਾਗ। ਦੇਖ ਲਓ ਕੱਖਾਂ ਦੀ ਕੁੱਲੀ ਜੇ ਚ ਰਹਿ ਰਹੇ ਆ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ, ਹੋਰ ਸੁਣਾਓ?
ਵਾਹ, ਵਧੀਆ ਜੀ, ਵਧੀਆ। ਅਸੀਂ ਤਾਂ ਬਾਬੇ ਉਹਨਾਂ ਤੋਂ ਤੁਹਾਡੇ ਬਾਰੇ ਸੁਣ ਕੇ ਜੀ ਹੈਰਾਨ ਹੀ ਹੋ ਗਏ ਆ।
ਠੀਕ ਹੈ ਜੀ।
ਸਹੀ ਦੱਸੀਏ, ਅਸੀਂ ਵੀਡੀਓ ਤਾਂ ਬਹੁਤ ਬਣਾਈਆਂ ਹੁਸ਼ਿਆਰਪੁਰ ਦੇ ਜੰਗਲਾਂ ਦੇ ਵਿੱਚ ਜਿਹੜੇ ਲੋਕ ਰਹਿੰਦੇ ਆ, ਪਰ ਜੋ ਤੁਹਾਡੀ ਅਸੀਂ ਹਿਸਟਰੀ ਸੁਣੀ ਜੀ, ਜਿਹੜਾ ਬੰਦਾ ਇੱਕ ਸਾਈਕਲ ਚੈਂਪੀਅਨ ਹੋਵੇ, ਠੀਕ ਆ ਜੀ, ਤੇ ਉਹ ਜੰਗਲ ਦੇ ਵਿੱਚ ਸਭ ਕੁਝ ਛੱਡ ਕੇ, ਸ਼ੌਂਕ ਛੱਡ ਕੇ ਆਪਣੇ, ਤੇ ਇਦਾਂ ਦੇ ਜੰਗਲ ਵਿੱਚ ਰਹਿ ਰਿਹਾ ਹੈ ਜਿੱਥੇ ਪਤਾ ਨਹੀਂ ਪਲ ਭਰ ਵਿੱਚ ਕਦੋਂ ਕੋਈ ਜਾਨਵਰ ਨਿਕਲ ਕੇ ਆ ਜਾਣਾ ਆ।
ਠੀਕ। ਹਾਂਜੀ ਹਾਂਜੀ, ਹਾਂਜੀ।
ਤੇ ਉੱਪਰੋਂ ਕੱਖਾਂ ਦੀ ਕੁੱਲੀ ਬਣਾਈ ਹੋਈ ਆ। ਤੇ ਅਸੀਂ ਇਸੇ ਕਰਕੇ ਸਾਨੂੰ ਬੜਾ ਹੋਇਆ ਜੀ ਜਦੋਂ ਇਹਨਾਂ ਦੱਸਿਆ ਸੀਗਾ ਇੱਕ ਵਾਰ ਮਿਲੀਏ ਜਾ ਕੇ।
ਆ ਜਾਓ, ਬੈਠੋ ਮਹਾਰਾਜ।
ਚਲੋ ਜੀ, ਚਲੋ।
ਆ ਜਾਓ ਮਹਾਰਾਜ, ਬੈਠੋ।
ਸਾਨੂੰ ਤਾਂ ਪੂਰਾ ਸਕੂਨ ਮਿਲਦਾ ਪਿਆ ਜੀ ਤੁਹਾਡੇ ਇੱਥੇ ਆ ਕੇ ਜੀ। ਬੈਠੋ ਤੁਸੀਂ, ਤੁਸੀਂ ਵੀ ਬੈਠੋ ਜੀ।
ਕੋਈ ਨਹੀਂ, ਬੈਠੋ ਬੈਠੋ ਤੁਸੀਂ।
ਕੋਈ ਨਹੀਂ, ਆਓ।
ਕੋਈ ਨਹੀਂ।
ਬਾਬਾ ਜੀ, ਤੁਸੀਂ ਵੀ ਆ ਜਾਓ ਇੱਧਰ, ਚੱਕ ਲਿਓ ਆਪਣੀ ਭਾਵੇਂ ਚੇਅਰ। ਪਹਿਲਾਂ ਸਾਡੇ ਦੱਸੋ ਜੀ ਦਰਸ਼ਕਾਂ ਨੂੰ, ਜਿੱਦਾਂ ਕੁੱਲੀ ਪਾਈ ਆ ਤੁਸੀਂ।
ਹਾਂਜੀ।
ਤੇ ਫਿਰ ਇਹ ਤੁਸੀਂ ਆਪ ਹੀ ਮੈਨੂੰ ਲੱਗਦਾ ਬਣਾਈ ਹੋਊਗੀ ਸਾਰੀ?
ਹਾਂਜੀ, ਆਪੇ ਤਿਆਰ ਕਰਨੀ ਪੈਂਦੀ ਆ ਮਹਾਰਾਜ। ਸਰਵਾੜ ਵੱਢਣਾ, ਬਾਂਸ ਵੱਢਣੇ ਜੰਗਲ ਦੇ ਵਿੱਚੋਂ। ਮਿਹਨਤ ਆਉਂਦੀ ਆ, 5-4 ਦਿਨ ਲੱਗ ਜਾਂਦੇ ਆ ਇਹਨੂੰ ਬਣਾਉਣ ਨੂੰ।
ਲੱਗ ਜਾਂਦੇ ਆ ਬਣਾਈ ਆ।
ਹਾਂਜੀ ਹਾਂਜੀ।
ਤੇ ਜਦੋਂ ਤੁਸੀਂ ਪਹਿਲੀ ਵਾਰ ਇੱਥੇ ਆ ਕੇ ਬਣਾਈ ਜੀ, ਤੇ ਬਹੁਤ ਫਿਰ ਮਿਹਨਤ, ਤੁਹਾਨੂੰ ਪਹਿਲਾਂ ਆਉਂਦੀ ਸੀ ਇਹ ਬਣਾਉਣੀ?
ਹਾਂਜੀ, ਹਾਂ, ਇਹ ਸਾਡਾ ਜ਼ਿਮੀਂਦਾਰਾਂ ਦਾ ਕੰਮ ਆ, ਬਚਪਨ ਤੋਂ ਇਹੋ ਜਿਹੇ ਕੰਮ ਪਹਿਲੇ ਕਰਦੇ ਰਹੇ ਆ।
ਅੱਛਾ, ਤੁਸੀਂ ਜ਼ਿਮੀਂਦਾਰ ਆ?
ਹਾਂਜੀ।
ਜ਼ਿਮੀਂਦਾਰ ਜੱਟ ਆ ਜੀ?
ਜੱਟ।
ਜੱਟ ਆ ਜੀ।
ਮੰਡ।
ਮਾਂਡਾ, ਠੀਕ।
ਬਲਵਿੰਦਰ ਸਿੰਘ।
ਤਾਂ ਹੀ ਫਿਰ ਤੁਸੀਂ ਆ 4-5 ਦਿਨਾਂ 'ਚ ਕੁੱਲੀ ਤਿਆਰ ਕਰਤੀ ਆਪਣੀ।
ਹੋਰ ਜੀ ਹੋਰ।
ਤੇ ਆਹ ਬੈਕ ਸਾਈਡ ਤੇ ਰਸੋਈ ਆ ਜੀ?
ਇਹ ਰਸੋਈ ਬਣਾਈ ਹੋ ਆ ਜੀ।
ਇਹ ਤਾਂ ਪੂਰੀ ਹਵਾਦਾਰ ਰੱਖੀ ਹੋ ਜੀ, ਖੁੱਲੀ ਡੁੱਲੀ ਐਨ।
ਇਹ ਤਾਂ ਰੱਖੀ ਹੋ ਮਹਾਰਾਜ, ਜੰਗਲ ਏਰੀਆ, ਕਿਤੇ ਆਲੇ ਦੁਆਲੇ ਅੱਗ ਨਾ ਲੱਗ ਜਾਵੇ ਤਾਂ ਪੱਥਰ ਲਾਇਓ ਆਲੇ ਦੁਆਲੇ।
ਤਾਂ ਲਾਇਓ ਆ।
ਜੰਗਲ ਨੂੰ ਅੱਗ ਲੱਗ ਜਾਵੇ ਬੁਝਣੀ ਔਖੀ ਹੋ ਜਾਂਦੀ ਹੈ।
ਮਤਲਬ ਪੂਰੀ ਸੇਫਟੀ ਕੀਤੀ ਹੋਈ ਜੀ, ਪੂਰੀ ਸੇਫਟੀ ਨਾਲ ਰਹਿ ਰਹੇ ਤੁਸੀਂ ਜੰਗਲ ਦੇ ਵਿੱਚ, ਸਾਰਾ ਖਿਆਲ ਰੱਖਦੇ ਹੋਏ।
ਹਾਂਜੀ ਹਾਂਜੀ।
ਹੈ ਨਾ ਜੀ, ਬਹੁਤ ਵਧੀਆ ਜੀ। ਤੇ ਮਤਲਬ ਸੋਚ ਵੀ ਤੁਹਾਡੀ ਬਹੁਤ ਵੱਡੀ ਹੈ।
ਹਾਂਜੀ।
ਸਹੀ ਦੱਸੀਏ। ਤੇ ਬਾਕੀ ਦਾ ਜੀ ਜਿੱਦਾਂ ਦਾ ਮਾਹੌਲ ਆ, ਅਸੀਂ ਆਏ ਆ ਜੰਗਲ ਚੋਂ ਲੰਘ ਕੇ, ਕਿੱਥੇ ਜਾ ਕੇ ਆਲੇ ਦੁਆਲੇ ਕੋਈ ਇੰਦਾ ਨਹੀਂ ਪਰਿੰਦਾ ਨਹੀਂ ਨਜ਼ਰ ਆ ਰਿਹਾ, ਤੇ ਜਿੱਦਾਂ ਦੇ ਮਾਹੌਲ ਤੁਸੀਂ ਰਹਿੰਦੇ ਆ ਤਾਂ ਜੰਗਲੀ ਜਾਨਵਰ ਤਾਂ ਬਹੁਤ ਹੋਣਗੇ ਜੀ ਇੱਥੇ।
ਹਾਂਜੀ, ਜਾਨਵਰ ਬਥੇਰੇ ਆ ਮਹਾਰਾਜ, ਇਦਾਂ ਹੁਣ ਨੁਕਸਾਨ ਵੀ ਕਰ ਜਾਂਦੇ ਆ, ਕੱਟੂ ਬੱਛੂ, ਕੁੱਤੇ ਚੱਕ ਕੇ ਲੈ ਜਾਂਦੇ ਡੇਰਿਓਂ, ਕੁੱਤਾ ਨਹੀਂ ਛੱਡਦੇ। ਬਾਘ ਨੇ ਕੁੱਤੇ ਨੂੰ ਜਲਦੀ ਲੈ ਜਾਂਦਾ ਚੱਕ ਕੇ।
ਓਕੇ।
ਇਸ ਕਰਕੇ ਛੋਟੇ ਜਾਨਵਰ ਜਿੱਦਾਂ ਕੋਈ ਕੱਟੂ ਬੱਛੂ ਆ, ਉਹਨਾਂ ਨੂੰ ਲੈ ਜਾਂਦਾ ਚੱਕ ਕੇ।
ਹੂੰ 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 ਹੂੰ
ਤੇ ਬੰਦਾ ਵੀ ਮੋਹਰੇ ਆ ਜਾਵੇ, ਨੁਕਸਾਨ ਤਾਂ ਕਰਨਾ ਹੀ ਕਰਨਾ ਉਹਨੇ, ਛੱਡਣਾ ਥੋੜੀ ਹੈ ਜੰਗਲੀ ਜਾਨਵਰ।
ਸਹੀ ਗੱਲ ਹੈ, ਸਹੀ ਗੱਲ ਹੈ।
ਤੇ ਸਰਾਲਾਂ ਬੜੀਆਂ ਤਕੜੀਆਂ ਤਕੜੀਆਂ ਜੰਗਲ ਦੇ ਵਿੱਚ।
ਅੱਛਾ ਜੀ, ਅਜਗਰ ਜਿਹਨੂੰ ਕਹਿੰਦੇ।
ਹਾਂਜੀ।
ਉਹਦੇ ਕਾਬੂ ਬੰਦਾ ਆ ਗਿਆ, ਉਹਨੇ ਲਪੇਟ ਲਿਆ, ਉਹਨੇ ਨਹੀਂ ਛੱਡਣਾ।
ਹੂੰ ਹੂੰ ਹੂੰ
ਜੰਗਲ ਦੇ ਵਿੱਚ ਪਤਾ ਨਹੀਂ ਕਿਹੜੇ ਵੇਲੇ ਚੱਕ ਲੋ ਵਾਲਾ ਕੰਮ ਹੁੰਦਾ।
ਮਤਲਬ ਇਦਾਂ ਦਾ ਮਾਹੌਲ ਆ। ਸਿੱਧੀ ਗੱਲ ਆ ਜੀ, ਆਮ ਬੰਦੇ ਦੀ ਬੱਸ ਦੀ ਗੱਲ ਨਹੀਂ ਜੀ, ਸ਼ਹਿਰ ਵਾਲੇ ਦੀ ਜ਼ਿਆਦਾਤਰ ਕਿ ਇਦਾਂ ਦੇ ਜੰਗਲ ਜੀ।
ਹਾਂਜੀ ਹਾਂਜੀ। ਹੂੰ ਹੂੰ ਹੂੰ।
ਤਾਂ ਤੁਹਾਡੀ ਹਿੰਮਤ ਆ ਜੀ, ਸਿੱਧੀ ਗੱਲ ਆ, ਤੁਸੀਂ ਇੱਥੇ ਆਪਣਾ ਜੀਵਨ ਬਤੀਤ ਕਰ ਰਹੇ ਆ। ਬਾਬਾ ਜੀ, ਤੁਸੀਂ ਮਗਰ ਕਾਹਦੇ, ਇੱਥੇ ਆਓ ਤੁਸੀਂ, ਆ ਲੈ ਆਓ ਆਪਣੀ ਚੇਅਰ ਇੱਧਰ, ਇੱਧਰ ਲੈ ਆਓ, ਮੈਂ ਇੱਧਰ ਆ ਜਾਓ, ਇੱਧਰ ਹੀ ਪਾਸੇ ਆ ਜਾਓ।
ਇਦਾਂ ਹੀ ਇੱਕ ਵਾਰੀ ਸਰਾਲ ਨੇ ਬਾਂਦਰ ਫੜ ਲਿਆ ਤੇ ਉਹਨੇ ਇਦਾਂ ਲਪੇਟ ਲਿਆ ਬਾਂਦਰ ਨੂੰ ਫੜ ਕੇ।
ਅੱਛਾ ਜੀ। ਹੂੰ
ਅਸੀਂ ਦੇਖਿਆ ਵੀ ਬਾਂਦਰ ਬੜਾ ਰੌਲਾ ਪਾ ਰਿਹਾ, ਕੀ ਚੱਕਰ ਆ, ਵੀ ਖਰਿਆ ਬਾਘ ਨੇ ਕੋਈ ਜਾਨਵਰ ਫੜਿਆ ਆ।
ਹੂੰ ਹੂੰ
ਜਦੋਂ ਦੇਖਿਆ ਤੇ ਬਾਂਦਰ ਸਰਾਲ ਨੇ ਫੜਿਆ ਆ ਸੀਗਾ।
ਅੱਛਾ ਜੀ।
ਸਰਾਲ ਨੂੰ ਬਥੇਰਾ ਮਾਰਿਆ, ਜਦੋਂ ਕੁੱਟਿਆ ਕੱਟਿਆ ਸਰਾਲ ਨੇ ਛੱਡਿਆ, ਬਾਂਦਰ ਮਰ ਚੁੱਕਾ ਸੀਗਾ।
ਹੂੰ ਮਰ ਚੁੱਕਾ ਸੀਗਾ। ਇੰਨੀ ਪਕੜ ਮਜ਼ਬੂਤ ਹੁੰਦੀ ਇਹਦੀ ਜੀ।
ਇੰਨੀ ਪਕੜ ਕਿੰਨਾ ਹੁਸ਼ਿਆਰ ਜਾਨਵਰ ਹੈ ਜਿਹਨੂੰ ਪਕੜ ਲੈਂਦੀ ਆ ਬਾਂਦਰ।
ਹੂੰ
ਮੋਰਾਂ ਦੇ ਮੋਰ ਵੀ ਫੜੇ ਉਹ ਦੇਖੇ।
ਦੇਖ ਲਓ, ਅਜੇ ਮੋਰ ਹੋਇਆ, ਬਾਂਦਰ ਹੋਇਆ, ਹੱਥ ਨਹੀਂ ਆਉਂਦੇ ਸਹੀ ਕਿਤੇ ਕਿਸੇ ਦੇ।
ਇਹ ਪੱਤਿਆਂ ਦੇ ਵਿੱਚ ਲੁੱਕ ਕੇ ਬੈਠੀ ਰਹਿੰਦੀ ਆ, ਜਦੋਂ ਰੇਂਜ 'ਚ ਆ ਗਿਆ ਨਾਲ ਹੀ ਚੱਕ ਲੈਣਾ ਇਹਨੇ।
ਹੂੰ
ਬੱਕਰਾ ਜੰਗਲੀ ਕਿੰਨਾ ਤੇਜ਼ ਹੁੰਦਾ, ਉਹਨੂੰ ਚੱਕ ਲੈਂਦੀ ਏ।
ਹੂੰ ਸਹੀ ਗੱਲ ਹੈ ਜੀ, ਚੱਕ ਲੈਂਦੀ ਹੈ ਜੀ।
ਹਾਂਜੀ।
ਤੁਸੀਂ ਤਾਂ ਬਹੁਤ ਭੇਤੀ ਆ ਜੀ, ਤੁਹਾਡੀਆਂ ਗੱਲਾਂ ਤੋਂ ਲੱਗਦਾ ਜੰਗਲ ਦੇ।
ਹੋਰ ਹਾਂਜੀ ਹਾਂਜੀ, ਫਿਰ ਜੰਗਲ 'ਚ ਜਾਨਵਰਾਂ ਸਾਰਿਆਂ ਨਾਲ ਵਾਹ ਪੈਂਦੇ ਰਹਿੰਦੇ ਆ, ਦੀਦੇ ਰਹਿੰਦੇ ਆ।
ਸਹੀ ਗੱਲ ਹੈ ਜੀ, ਰਹਿ ਵੀ ਉਹੀ ਸਕਦਾ ਜੀ ਜੰਗਲ 'ਚ, ਨਹੀਂ ਤਾਂ ਕਿੱਥੇ ਇਹਨਾਂ ਜਾਨਵਰਾਂ ਨਾਲ ਬੰਦਾ ਰਹਿ ਲੂਗਾ।
ਹਾਂਜੀ ਬਿਲਕੁਲ ਜੀ, ਹੌਸਲਾ ਰੱਖਣਾ ਪੈਂਦਾ। ਹੁਣ ਤਾਂ ਮਹਾਰਾਜ ਇੱਥੇ ਲਾਈਟ ਮਾੜੀ ਮੋਟੀ ਲੱਗ ਗਈ ਹੈ, ਪਹਿਲੇ 3 ਸਾਲ ਇੱਥੇ ਹਨੇਰੇ 'ਚ ਰਿਹਾ ਮੈਂ ਜੰਗਲ ਦੇ ਵਿੱਚ, ਕੋਈ ਲਾਈਟ ਨਹੀਂ ਸੀਗੀ ਇੱਥੇ ਲੱਗੀ ਉਹ, ਕੋਈ ਪਾਣੀ ਦਾ ਸਾਧਨ ਵੀ, ਪਾਣੀ ਵੀ ਦੂਰੋਂ ਲਿਆਉਣਾ ਪੈਂਦਾ ਸੀਗਾ।
ਹੂੰ ਹੂੰ ਹੂੰ
ਹੁਣ ਤਾਂ ਚਲੋ ਕੁਝ ਪਾਣੀ ਦਾ ਸਾਧਨ ਵੀ ਹੋ ਗਿਆ, ਲਾਈਟ ਵੀ ਲਵਾਤੀ ਆ, ਥੋੜ੍ਹੀ ਕੁ ਦਿੱਕਤ ਘਟ ਗਈ ਅੱਗੇ ਨਾਲੋਂ।
ਬਹੁਤ ਸੰਘਰਸ਼ ਕਰਨਾ ਪਿਆ ਹੈ ਜੀ ਜ਼ਿੰਦਗੀ ਦੇ ਨਾਲ।
ਹਾਂਜੀ ਹਾਂਜੀ। ਹੋਰ
ਮਤਲਬ ਹੁਣ ਆਪਣੇ ਕੋਲ ਪਾਣੀ ਦਾ ਵੀ ਪ੍ਰਬੰਧ ਹੈਗਾ ਜੀ ਇੱਥੇ?
ਹਾਂਜੀ, ਲਾਈਟ ਦਾ ਵੀ।
ਠੀਕ ਹੈ ਜੀ। ਤੇ ਸਮਰਸੀਬਲ ਆਇਆ ਜੀ ਇੱਥੇ ਆਪਣਾ ਹੁਣ
ਹਾਂਜੀ, ਸਮਰਸੀਬਲ ਛੋਟਾ ਸਵਾ ਦਾ ਪ੍ਰੈਸ਼ਰ।
ਸਵਾ ਦਾ, ਠੀਕ ਹੈ ਜੀ, ਚਲੋ ਵਧੀਆ। ਤੇ ਲਾਈਟ ਵੀ ਆ ਗਈ ਪਰਮਾਤਮਾ ਦੀ ਕਿਰਪਾ ਨਾਲ।
ਹਾਂਜੀ ਹਾਂਜੀ।
ਚਲੋ ਇਹ ਵੀ ਇੱਕ ਜੀ, ਚਲੋ ਜੰਗਲੀ ਜਾਨਵਰਾਂ ਤੋਂ ਬਚਾਅ ਆ, ਰਾਤ ਬਲਬ ਵਗੈਰਾ ਚੱਲਦਾ ਰਹੇ ਤਾਂ ਜਾਨਵਰ ਲਾਗੇ ਨਹੀਂ ਆਉਂਦਾ।
ਹਾਂਜੀ ਹਾਂਜੀ। ਬਾਕੀ ਅਮਰੂਦਾਂ ਦਾ ਬਾਗ ਲਾਇਆ ਸੀ ਸ਼ੌਂਕ ਵਾਸਤੇ।
ਕਿਆ ਬਾਤ ਆ ਜੀ। ਅੱਛਾ ਜੀ।
ਇਹ ਜੰਗਲ ਦੇ ਵਿੱਚ ਕੋਈ ਫਲ ਨਹੀਂ ਸੀਗਾ।
ਹੂੰ
ਹੁਣ ਆਉਂਦੇ ਆ ਪੰਛੀ ਖਾਂਦੇ ਆ, ਤੋਤੇ ਖਾਂਦੇ ਆ, ਪੰਛੀ ਹੋਰ ਰਾਤ ਨੂੰ ਵੀ ਆਉਂਦੇ ਆ, ਉਹ ਵੀ ਖਾਂਦੇ ਆ।
ਹੂੰ
ਤਾਂ ਕਰਕੇ ਪੰਛੀਆਂ ਵਾਸਤੇ ਲਾਇਆ ਹੋਇਆ ਜੀ ਬਾਗ ਜਿਹੜਾ।
ਇਹ ਵੀ ਸੋਚ ਜੀ, ਸੋਚੋਂ ਇੱਕ ਬੰਦੇ ਦੀ ਆ। ਸਹੀ ਗੱਲ ਦੱਸਾਂ, ਜੇ ਤੁਸੀਂ ਐਡਾ ਵੱਡਾ ਇਹ ਇੱਕ ਤੁਸੀਂ ਲਾ ਲਓ ਕਰਮ ਆ ਜਿਹੜਾ ਤੁਸੀਂ ਕਰਦੇ ਪਏ ਆ, ਜਿਹੜਾ ਇਹਦਾ ਫਲ ਆ ਉਹ ਤੁਸੀਂ ਸੋਚ ਨਹੀਂ ਸਕਦੇ ਜੀ ਕੀ ਹੋਊਗਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਬਿਲਕੁਲ ਜੀ।
ਜੇ ਤੁਸੀਂ ਜਿੱਦਾਂ ਦੱਸ ਰਹੇ ਆ ਤੁਸੀਂ ਪੰਛੀਆਂ ਵਾਸਤੇ ਤਰ੍ਹਾਂ ਤਰ੍ਹਾਂ ਦੇ ਆਉਂਦੇ ਹੋਣੇ ਜੀ ਫੇਰ ਤਾਂ ਇੱਥੇ।
ਹਾਂਜੀ। ਹੋਰ ਪੰਛੀ ਆਉਣ, ਕੋਈ ਬੰਦਾ ਕੋਈ ਨਿਆਣਾ ਜੋ ਵੀ ਤੋੜ ਕੇ ਲੈ ਗਿਆ ਸੀ, ਕਿਸੇ ਨੂੰ ਰੋਕਣਾ ਨਹੀਂਗਾ। ਇਹ ਲਾਇਆ ਇਦਾਂ ਹੀ ਆ ਬਸ ਸੇਵਾ 'ਚ ਹੀ।
ਇਹ ਕਿੰਨੇ ਕਿੰਨੇ ਕੁ ਬੂਟੇ ਆ ਜੀ ਅਮਰੂਦਾਂ ਦੇ?
ਇਹ ਲਾਇਆ ਤਾਂ ਬਹੁਤ ਸੀਗਾ, 200-250 ਬੂਟਾ ਲਾਇਆ ਸੀ, ਬਿਮਾਰੀ ਪੈ ਗਈ, ਸੁੱਕ ਗਏ ਸੀ। ਇਹ ਥੋੜੇ ਬੂਟੇ ਬਚੇ ਆ ਹੁਣ ਇੱਧਰ ਨੂੰ ਆ ਜਿਹੜੇ ਬਚ ਗਏ ਆ।
ਬਚ ਗਏ, ਠੀਕ।
ਇਹ ਹੁਣ ਬਚੇ ਰਹਿ ਜਾਣੇ ਆ।
ਇਹ ਤੋਂ ਇਲਾਵਾ ਹੋਰ ਵੀ ਫਲ ਲਾਇਆ ਕੋਈ ਜੀ?
ਹੋਰ ਨਹੀਂ ਲਾਇਆ ਜੀ, ਲਾਇਆ ਸੀਗਾ ਲੂਚਾ ਲਾਇਆ ਸੀਗਾ, ਉਹ ਚੱਲੇ ਨਹੀਂ ਬੂਟੇ ਲੂਚੇ ਦੇ।
ਹੂੰ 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 ਹੂੰ
ਇੱਧਰ ਲਾਏ ਸੀ ਲੂਚੇ ਦੇ ਬੂਟੇ, ਕਾਮਯਾਬ ਨਹੀਂ ਹੋਏ।
ਠੀਕ ਆ।
ਅਸੀਂ ਸ਼ਹਿਰ ਤੋਂ ਆਏ ਆ ਜੀ, ਨਾ ਉੱਥੇ ਮੀਂਹ ਆ ਹੁਸ਼ਿਆਰਪੁਰ ਦੇ ਵਿੱਚ।
ਠੀਕ ਹੈ।
ਇੱਥੇ ਆਏ ਆ ਤਾਂ ਇੱਥੇ ਸਾਨੂੰ ਰਸਤੇ 'ਚ ਖੜਨਾ ਪੈ ਗਿਆ, ਮੀਂਹ 2 ਘੰਟੇ ਪਿਆ ਐਨ ਪੂਰਾ ਜ਼ਬਰਦਸਤ ਐਨ। ਮੌਸਮ ਵੀ ਠੰਡਾ ਆ ਸ਼ਹਿਰ ਨਾਲੋਂ।
ਹਾਂਜੀ, ਮੌਸਮ ਤਾਂ ਠੰਡਾ, ਬਾਕੀ ਜੰਗਲ ਦਾ ਪਤਾ ਨਹੀਂ ਹੁੰਦਾ, ਇੱਧਰ ਕੰਢੀ ਏਰੀਆ ਕਿਹੜੇ ਵੇਲੇ ਬਾਰਿਸ਼ ਲੱਗ ਪੈਣੀ ਆ।
ਇਹ ਵੀ ਗੱਲ ਸਹੀ।
ਹਾਂਜੀ, ਇਹ ਜੰਗਲ ਦਾ ਏਰੀਆ ਵੈਸੇ ਠੰਡਾ ਹੀ ਰਹਿੰਦਾ। ਹੁਣ ਸਿਆਲ ਨੂੰ ਥੱਲੇ ਧੁੰਦ ਪਈ ਹੋਣੀ ਆ, ਇੱਧਰ ਮੌਸਮ ਸਾਫ਼ ਹੋਣਾ ਆ।
ਤੁਹਾਨੂੰ ਪੱਖੇ ਦੀ ਲੋੜ ਤਾਂ ਨਹੀਂ ਪੈਂਦੀ ਹੋਣੀ ਮੈਨੂੰ ਲੱਗਦਾ ਇੱਥੇ?
ਬਹੁਤ ਘੱਟ ਜੀ।
ਸਹੀ ਗੱਲ ਆ, ਮੌਸਮ ਦੇਖ ਕੇ ਹੀ ਪਤਾ ਲੱਗਦਾ ਜੀ ਜਿੱਦਾਂ ਦਾ ਹੈਗਾ ਮਾਹੌਲ ਆ ਇੱਥੇ ਦਾ ਨਾ। ਅਸੀਂ ਸਾਹਮਣੇ ਪੀਰਾਂ ਦੀ ਜਗ੍ਹਾ ਦੇਖੀ ਜੀ।
ਹਾਂਜੀ ਹਾਂਜੀ।
ਆਉਂਦੇ ਹੋਏ, ਤੇ ਇਹ ਤੁਸੀਂ ਮਤਲਬ ਆਪ ਇੱਥੇ ਜਗ੍ਹਾ ਬਣਾਈ ਹੈ ਜਾਂ?
ਨਹੀਂ, ਇਹ ਜੱਦੀ ਮੁਸਲਮਾਨਾਂ ਦੇ ਟਾਈਮ ਦੀ ਆ ਜੀ।
ਅੱਛਾ ਜੀ।
ਹਾਂਜੀ।
ਜਦੋਂ ਤੁਸੀਂ ਆਏ ਤਾਂ ਉਦੋਂ ਮਤਲਬ?
ਕੋਈ ਟਾਈਮ ਸੀਗਾ ਜੀ, ਇਹ ਪਾਕਿਸਤਾਨ ਬਣਨ ਤੋਂ ਪਹਿਲਾਂ ਇੱਧਰ ਕਿਤੇ ਮੁਸਲਮਾਨ ਰਹਿੰਦੇ ਸੀਗੇ। 500-600 ਘਰ ਇੱਥੇ ਰਹਿੰਦਾ ਸੀ, ਉਸ ਤੋਂ ਬਾਅਦ ਇਹ ਜੰਗਲ ਬਣ ਗਿਆ। ਉਸ ਟਾਈਮ ਦੀ ਇਹ ਕਬਰ ਸੀਗੀ।
ਕਬਰ ਸੀਗੀ, ਠੀਕ।
ਫੇਰ ਉਹਦੀ ਤਿਆਰੀ ਕਰ ਦਿੱਤੀ ਸੀ ਅਸੀਂ। ਪਸ਼ੂ ਪਸ਼ੂ ਉੱਪਰ ਚੜ੍ਹਦੇ ਸੀ, ਪੱਥਰ ਖਿੱਲਰਦੇ ਸੀਗੇ।
ਮਤਲਬ ਪਹਿਲਾਂ ਸਿਰਫ ਪੱਥਰ ਸੀਗੇ ਜੀ?
ਪੱਥਰਾਂ ਦੀ, ਪੁਰਾਣੇ ਪੱਥਰਾਂ ਦੀ ਬਣੀ ਹੋਈ ਸੀਗੀ।
ਬਾਕੀ ਹੁਣ ਆਹ ਸਾਰੀ ਤਿਆਰੀ ਤੁਸੀਂ ਕਰਵਾਈ ਹੋਈ ਆ?
ਹਾਂਜੀ, ਇਹ ਅਸੀਂ ਕਰਾਈ ਹੈ ਸਾਰੀ ਤਿਆਰੀ।
ਬਹੁਤ ਵੀ ਵੱਡੀ ਸੋਚ ਆ ਜੀ।
ਹਾਂਜੀ, ਚਲੋ ਅਸੀਂ ਇਹ ਕਿਹਾ ਚਲੋ ਜਗ੍ਹਾ ਹੈਗੀ ਆ ਕਿਸੇ ਦੀ ਵੀ ਹੋਵੇ, ਚਲੋ ਪਸ਼ੂ ਪਾ ਉੱਤੇ ਨਾ ਚੜ੍ਹਨ, ਤਿਆਰੀ ਕਰ ਦਿੰਦੇ ਆ।
ਨਹੀਂ, ਬਹੁਤ ਵੱਡੀ ਸੋਚ ਆ ਜੀ, ਬਹੁਤ ਵੱਡੀ ਆ।
ਹੋਰ।
ਹੁਣ ਸਾਨੂੰ ਤੁਸੀਂ ਦੱਸੋ ਜੀ ਆਪਣੀ ਹਿਸਟਰੀ।
ਹਾਂਜੀ।
ਜਿੱਦਾਂ ਸਾਨੂੰ ਬਾਬਾ ਜੀ ਉਹਨਾਂ ਨੇ ਦੱਸਿਆ ਆ ਕਿ ਤੁਸੀਂ ਪਹਿਲਾਂ ਸਾਈਕਲ ਸਪੈਸ਼ਲਿਸਟ ਸੀਗੇ, ਚੈਂਪੀਅਨ ਸੀਗੇ।
ਠੀਕ। ਹਾਂਜੀ ਹਾਂਜੀ।
ਤੇ ਉਧਰੋਂ ਫਿਰ ਇੱਧਰ ਦਾ ਕਿੱਦਾਂ ਮਤਲਬ ਮਾਹੌਲ ਬਣਿਆ ਕਿ ਤੁਸੀਂ ਆ ਕੇ ਜੰਗਲ 'ਚ ਸਾਰਾ ਕੁਝ ਛੱਡ ਕੇ ਰਹਿਣ ਲੱਗ ਪਏ ਆ? ਕਿੰਨੇ ਸਾਲਾਂ ਤੋਂ ਇੱਥੇ ਰਹਿ ਰਹੇ ਜੰਗਲ 'ਚ?
ਬਚਪਨ ਤੋਂ ਹੀ ਮੇਰਾ ਜੀ ਸ਼ੌਂਕ ਸੀਗਾ ਕਿ ਖਤਰੇ ਨਾਲ ਹੀ ਖੇਲਣਾ। ਬਾਕੀ ਮਿਹਨਤ ਦੇ ਨਾਲ, ਕੰਮ ਕਰਨੇ ਦੇ ਨਾਲ ਔਖੇ ਤੋਂ ਔਖੇ ਕੰਮ ਨੂੰ ਵੀ ਆਸਾਨੀ ਨਾਲ ਪਾਇਆ ਜਾ ਸਕਦਾ ਹੈ। ਠੀਕ ਹੈ ਜੀ। ਇਸ ਕਰਕੇ ਕਾਫੀ ਦੇਰ ਤੱਕ ਜੋ ਕਿ ਮੈਂ ਦਿਨ ਰਾਤ ਸਾਈਕਲ ਚਲਾਉਣਾ, ਸ਼ੋਅ ਕਰਨਾ ਆਪਣਾ, ਪਬਲਿਕ ਦਾ ਮਨੋਰੰਜਨ ਕਰਨਾ, ਪਿੰਡਾਂ 'ਚ, ਸ਼ਹਿਰਾਂ ਦੇ ਵਿੱਚ 72 ਘੰਟੇ, 96 ਘੰਟੇ, ਜਿਹਦੇ ਵਿੱਚੋਂ ਮੇਰਾ 1 ਘੰਟੇ ਦਾ ਰਾਤ ਨੂੰ ਸ਼ੋਅ ਹੁੰਦਾ ਸੀਗਾ। 8 ਵਜੇ ਤੋਂ ਜੈਸੇ 9 ਵਜੇ ਤੱਕ। ਚਲਦੇ ਚਲਦੇ ਸਾਈਕਲ ਤੇ ਟਾਇਰ ਨੂੰ ਅੱਗ ਲਗਾ ਕੇ ਸਾਈਕਲ ਲੰਘਾਉਣਾ, ਫਿਰ ਤਲਵਾਰ ਅੱਖ ਦੇ ਵਿੱਚ ਹੀ ਫੇਰ ਕੇ ਦੱਸਣੀ, ਸੂਆ ਧਾਗਾ ਆਪਣੇ ਗੱਲ੍ਹਾਂ ਵਿੱਚ ਹੀ ਕੱਢ ਕੇ ਦੱਸਣਾ, ਚਲਦੇ ਚਲਦੇ ਸਾਈਕਲ ਤੇ ਨਹਾਉਣਾ, ਆਪਣੇ ਵਾਲਾਂ ਨਾਲ ਬੰਨ੍ਹ ਕੇ ਟਰੈਕਟਰ ਖਿੱਚਣਾ ਜਾਂ ਗੱਡੀ ਖਿੱਚਣੀ, ਫਿਰ ਕੱਚ ਤੇ ਨੱਚਣਾ ਨੰਗੇ ਪੈਰੀਂ, ਅੱਗ ਖਾਣੀ, ਅੱਗ ਦੇ ਫਰਾਟੇ ਮਾਰਨੇ, ਮਿੱਟੀ ਦਾ ਤੇਲ ਸਿੱਟ ਕੇ ਸਰੀਰ ਨੂੰ ਅੱਗ ਲਾ ਕੇ ਦੱਸਣੀ। ਇਸ ਤਰ੍ਹਾਂ ਦੇ ਹੋਰ ਕਈ ਕੌਤਕ ਸੀਗੇ ਜਿਹੜੇ ਕਿ ਕਰਨੇ ਪੈਂਦੇ ਸੀ। ਗਰਮ ਸੰਗਲ ਕਰਕੇ ਹੱਥਾਂ ਨਾਲ ਠੰਡੇ ਕਰਕੇ ਦਿਖਾਲਣੇ ਪਬਲਿਕ ਨੂੰ।
ਫੇਰ ਬੁਲਟ ਮੋਟਰਸਾਈਕਲ ਤਿੰਨ ਸਵਾਰੀਆਂ ਬਿਠਾ ਕੇ ਛਾਤੀ ਉੱਪਰ ਦੀ ਲੰਘਾਉਣਾ, ਐਸੇ ਖਤਰਨਾਕ ਸਟੰਟ ਕਾਫੀ ਪਬਲਿਕ ਨੂੰ ਦਿਖਾਲੀ ਦੇ ਸੀਗੇ।
ਹੂੰ।
ਤੇ ਜਿਹਦੇ 'ਚ ਫਿਰ ਪਬਲਿਕ ਖੁਸ਼ ਹੋ ਕੇ ਸਾਨੂੰ ਸਾਡਾ ਮਾਣ ਸਨਮਾਨ ਕਰਦੀ ਸੀਗੀ, ਪੈਸੇ ਦਿੰਦੀ ਸੀਗੀ।
ਹੂੰ ਹੂੰ।
ਪੰਚਾਇਤਾਂ ਨਾਮ ਕਨਾਮ ਦੇ ਦਿੰਦੀਆਂ ਸੀਗੀਆਂ।
ਹੂੰ।
ਸ਼ਹਿਰਾਂ 'ਚ MC ਦੇ ਦਿੰਦੇ ਸੀਗੇ, ਜਿੱਦਾਂ ਕੌਂਸਲਰ ਆਪਣੇ ਕੋਈ ਵੀ ਆ।
ਹੂੰ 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 ਹੂੰ
ਹਾਂਜੀ, ਇਸ ਤਰ੍ਹਾਂ ਕਾਫੀ ਏਰੀਆ ਹਿਮਾਚਲ, ਪੰਜਾਬ ਕਾਫੀ ਦੂਰ ਤੱਕ ਘੁੰਮਿਆ।
ਹੂੰ।
ਫਿਰ ਉਸ ਤੋਂ ਬਾਅਦ ਮੇਰਾ ਸ਼ੌਂਕ ਇੱਧਰ ਹੀ ਪੈ ਗਿਆ ਆਪਣਾ ਪੁਰਾਣਾ। ਪਹਿਲੇ ਵੀ ਮੇਰਾ ਇਹੀ ਕੰਮ ਹੁੰਦਾ ਸੀਗਾ, ਵਪਾਰ ਕਰਨਾ, ਬਾਗ ਖਰੀਦਣੇ।
ਹੂੰ।
ਫਿਰ ਉਸ ਤੋਂ ਬਾਅਦ ਮੈਂ ਆਪਣਾ ਹੀ ਬਾਗ ਇੱਥੇ ਲਾਤਾ, ਮੈਂ ਚਲੋ ਪੰਛੀ ਖਾਣਗੇ ਹੁਣ। ਹਾਂਜੀ।
ਮਤਲਬ ਸੇਵਾ ਲੱਗ ਪਏ ਕਰਨ ਹੁਣ ਜੀ।
ਹਾਂਜੀ, ਹੋਰ ਆਏ ਗਏ ਨੂੰ ਚਾਹ ਪਾਣੀ ਪਿਲਾਈ ਦਾ, ਜੰਗਲ 'ਚ ਰਹਿੰਦੇ ਆ ਮਹਾਰਾਜ। ਹੋਰ
ਨਹੀਂ ਨਹੀਂ, ਉਹ ਇਹ ਤੋਂ ਉੱਪਰ ਕੀ ਆ ਜੀ। ਤੇ ਉਸ ਤੋਂ ਬਾਅਦ ਫਿਰ ਕਿੰਨੇ ਸਾਲ ਹੋ ਗਏ ਤੁਹਾਨੂੰ ਜੀ ਇੱਥੇ ਰਹਿੰਦਿਆਂ ਨੂੰ
ਹੁਣ ਮੈਨੂੰ 4 ਸਾਲ ਹੋਈ ਚੱਲੇ ਮਹਾਰਾਜ।
ਜੰਗਲ ਦੇ ਵਿੱਚ?
ਹਾਂਜੀ।
ਕਦੀ ਬਾਘ ਤੇਂਦੂਏ ਨਾਲ ਵੀ ਟੱਕਰੇ ਹੋਏ ਜੀ ਕਦੀ ਆਹਮੋ ਸਾਹਮਣੇ?
ਵੈਸੇ ਤਾਂ ਟੱਕਰੇ ਹੁੰਦੇ ਰਹਿੰਦੇ ਸਾਡੇ ਤਾਂ, ਅਸੀਂ ਤਾਂ ਹੁਣ ਇੱਥੇ ਰਹਿਣਾ।
ਹੂੰ।
ਅਸੀਂ ਜੈਸੇ ਜਾਣਾ, ਅਸੀਂ ਮਾੜਾ ਮੋਟਾ ਬੋਲ ਬਰਾਲਾ ਕਰਦੇ ਜਾਣਾ, ਜਾਨਵਰ ਸਾਈਡ ਤੇ ਹੋ ਜਾਂਦਾ। ਜੰਗਲੇ ਦੇ ਬੰਦਿਆਂ ਨੂੰ ਪਤਾ ਹੁੰਦਾ ਕਿਸ ਤਰ੍ਹਾਂ ਜੰਗਲ ਦਾ ਸਫ਼ਰ ਕਰਨਾ।
ਸਹੀ ਗੱਲ ਹੈ ਜੀ।
ਮਾੜੇ ਮੋਟੇ ਖੰਘਦੇ ਬੋਲਦੇ ਜਾਣਾ ਕਿ ਜਾਨਵਰ ਜਿਹੜਾ ਡੰਡੀ ਦੇ ਵਿੱਚ ਨਾ ਆਵੇ, ਸਾਈਡ ਨੂੰ ਹੋ ਜਾਵੇ।
ਹੂੰ ਹੂੰ ਹੂੰ।
ਸਾਹਮਣੇ ਆਇਆ ਜਾਨਵਰ ਪੈ ਵੀ ਸਕਦਾ।
ਪੈ ਵੀ ਸਕਦਾ, ਸਹੀ ਗੱਲ।
ਹਾਂਜੀ।
ਹੁਣ ਇੱਕ ਤਰ੍ਹਾਂ ਜੀ ਆਪਣਾ ਸਿਰਫ ਕੁਦਰਤ ਨਾਲ ਪਿਆਰ, ਇਹੀ ਸ਼ੌਂਕ ਆ ਆਪਣਾ ਹੁਣ ਜ਼ਿੰਦਗੀ ਦਾ ਬਸ।
ਹਾਂਜੀ ਹਾਂਜੀ, ਬਿਲਕੁਲ ਸੇਵਾ ਹੀ ਹੈ ਜੀ।
ਬਸ ਇੱਥੇ ਰਹਿ ਕੇ ਸੇਵਾ ਕਰ ਰਹੇ ਆ ਵਧੀਆ ਮਾਹੌਲ ਦੇ ਵਿੱਚ ਜੀ, ਰੱਬ ਨਾਲ ਜੁੜੇ ਹੋਏ।
ਹੋਰ ਹਾਂਜੀ ਹਾਂਜੀ।
ਸਿੱਧੀ ਗੱਲ, ਇਦਾਂ ਦੇ ਮਾਹੌਲ 'ਚ ਉਹੀ ਰਹਿੰਦਾ ਜੀ ਜਿਹੜਾ ਰੱਬ ਨਾਲ ਜੁੜਦਾ ਜੀ।
ਹੋਰ ਜੀ ਹੋਰ, ਉੱਦਾਂ ਕਿੱਥੇ।
ਹਾਂਜੀ। ਤੇ ਹੁਣ ਸਾਨੂੰ ਇੱਕ ਵਾਰ ਜੀ ਘੁੰਮ ਕੇ ਆਪਣਾ ਜਿਹੜਾ ਤੁਸੀਂ ਬਣਾਇਆ ਹੋਇਆ ਰਹਿਣ ਬਸੇਰਾ, ਕੱਖਾਂ ਦੀ ਕੁੱਲੀ ਦਿਖਾਓ ਤੇ ਰਸੋਈ ਦਿਖਾਓ, ਸਾਡੇ ਦਰਸ਼ਕਾਂ ਨੂੰ ਪਤਾ ਲੱਗੇ ਕਿ ਕਿੱਦਾਂ ਦੇ ਮਾਹੌਲ 'ਚ ਤੁਸੀਂ ਆਹ ਚੀਜ਼ਾਂ ਬਣਾਈਆਂ ਹੋਈਆਂ, ਕਿੱਦਾਂ ਰਹਿ ਰਹੇ ਆ।
ਹਾਂਜੀ, ਆ ਜਾਓ ਜੀ।
ਦਰਵਾਜ਼ਾ ਵੀ ਜੁਗਾੜ ਜਿਹਾ ਕੀਤਾ ਹੈ ਜੀ।
ਹਾਂਜੀ, ਇਹ ਟੀਨ ਦਾ ਬਣਾਇਆ ਹੋਇਆ ਜੀ, ਦੇਸੀ।
ਹੂੰ ਹੂੰ ਹੂੰ, ਸਹੀ ਗੱਲ ਹੈ ਜੀ। ਮਾਰੋ ਨਜ਼ਰ ਜੀ, ਇਦਾਂ ਦੇ ਮਾਹੌਲ ਦੇ ਵਿੱਚ ਇਹ ਰਹਿ ਰਹੇ ਆ ਤੇ ਉੱਪਰ ਸਾਰੇ ਕੱਖ ਵਾ ਤੇ ਆਹ ਸਾਰੇ ਜੀ ਬਾਂਸ ਦੀਆਂ।
ਹਾਂਜੀ, ਇਹ ਬਾਂਸ ਆ, ਕੁਛ ਹੋਰ ਲੱਕੜੀ ਆ ਪਾਈ ਹੋ ਜੀ।
ਇੱਧਰ ਪਾਣੀ ਅੰਦਰ ਆਇਆ।
ਹਾਂਜੀ, ਉਹ ਬਾਹਰੋਂ ਆ ਗਿਆ।
ਸਹੀ ਗੱਲ ਹੈ।
ਹੂੰ।
ਦੇਖ ਲਓ ਇਹਨਾਂ ਦਾ ਰਹਿਣਾ ਤੇ ਆਹ ਦਰਵਾਜ਼ਾ ਵੀ ਜਿਹੜਾ ਆ ਅੰਦਰੋਂ ਤੁਹਾਨੂੰ ਦਿਖਾਣੇ, ਨਿਗਾਹ ਬਜਾਨੇ ਆ। ਆਹ ਬਾਂਸ ਹੀ ਕੱਟ ਕੱਟ ਕੇ ਲਾਇਆ ਹੋਇਆ ਆ ਤੇ ਤੁਸੀਂ ਦੇਖ ਸਕਦੇ ਆ ਸਾਰੀ ਕੁੱਲੀ ਇਹਨਾਂ ਦੀ।
ਇਹ ਸੰਦੂਕ ਆ ਪੁਰਾਣਾ।
ਕਿੰਨਾ ਪੁਰਾਣਾ ਸੰਦੂਕ ਆ ਜੀ ਇਹ?
ਇਹ ਬਹੁਤ ਸਦੀਆਂ ਪੁਰਾਣਾ ਜੀ।
ਚਲੋ ਆਓ ਜੀ।
ਆ ਜਾਓ ਮਾਤਾ।
ਆਹ ਆਪਣੀ ਰਸੋਈ ਆ ਜੀ ਇਹ।
ਹਾਂਜੀ, ਇਹ ਰਸੋਈ ਆ ਜੀ।
ਪੂਰਾ ਖੁੱਲਾ ਡੁੱਲਾ ਮਾਹੌਲ ਆ ਆਲੇ ਦੁਆਲੇ ਦਾ ਜੀ ਐਨ।
ਹੋਰ ਜੀ। ਹਾਂਜੀ ਹਾਂਜੀ।
ਵਾਕਈ।
ਹੋਰ ਜੀ।
ਤੁਸੀਂ ਦੇਖ ਸਕਦੇ ਆ ਇਹਨਾਂ ਦਾ ਚੁੱਲ੍ਹਾ, ਦੇਸੀ ਜੁਗਾੜਮੈਂਟ ਪੂਰਾ ਕੀਤਾ ਹੋਇਆ ਇਹਨਾਂ ਨੇ। ਚਾਹ ਵੀ ਇਹਨਾਂ ਨੇ ਸਾਡੇ ਤੋਂ ਪੁੱਛੇ ਬਿਨਾਂ ਹੀ ਰੱਖਤੀ ਆ, ਤੁਸੀਂ ਦੇਖ ਲਓ।
ਹੋਰ ਮਹਾਰਾਜ, ਚਾਹ ਹੀ ਆ ਸਾਡੇ ਕੋਲ ਜੰਗਲ 'ਚ, ਹੋਰ ਹੈ ਕੀ ਇੱਥੇ?
ਨਹੀਂ ਨਹੀਂ, ਸਭ ਕੁਝ ਆ ਜੀ, ਪਰਮਾਤਮਾ ਨੇ ਹਰ ਕਿਸੇ ਨੂੰ ਉਹਦੇ ਹਿਸਾਬ ਨਾਲ ਸਭ ਕੁਝ ਦਿੱਤਾ ਆ।
ਬਿਲਕੁਲ ਜੀ, ਬਿਲਕੁਲ। ਚਲੋ।
ਆਹ ਚੀਜ਼ਾਂ ਜਦੋਂ ਅਸੀਂ ਦੇਖਦੇ ਆ ਨਾ ਜੀ, ਸਾਨੂੰ ਵੀ ਮਤਲਬ ਤੁਸੀਂ ਲਾ ਲਓ ਕਿ ਬਚਪਨ ਯਾਦ ਆ ਜਾਂਦਾ ਆ,
ਹਾਂਜੀ ਹਾਂਜੀ। ਬਿਲਕੁਲ ਜੀ, ਬਿਲਕੁਲ।
ਕਿਉਂਕਿ ਪਿੰਡਾਂ ਦੇ ਵਿੱਚ ਆਹੀ ਮਾਹੌਲ ਹੁੰਦਾ ਸੀਗਾ ਜੀ।
ਹਾਂਜੀ ਹਾਂਜੀ।
ਹਾਂਜੀ।
ਹੁਣ ਤਾਂ
ਹੁਣ ਆਹ ਦੇਖ ਲਓ ਧੂੰਆਂ,
ਹੋਰ।
ਇਦਾਂ ਦੀਆਂ ਚੀਜ਼ਾਂ ਦੇਖ ਕੇ ਤਾਂ
ਹਾਂ।
ਵਾਕਈ ਬਹੁਤ ਵਧੀਆ ਜਗ੍ਹਾ ਤੇ ਰਹਿੰਦੇ ਆ ਜੀ।
ਠੀਕ।
ਦਿਲ ਖੁਸ਼ ਹੋ ਗਿਆ ਦੇਖ ਕੇ।
ਹੋਰ।
ਤੇ ਆਲੇ ਦੁਆਲੇ ਆ ਪੱਥਰ
ਪੱਥਰ ਇੱਥੋਂ ਲਾਗਿਓਂ ਲਿਆਂਦੇ ਹੋ ਜੀ, ਜਿਹੜੇ ਪੁਰਾਣੇ ਘਰ ਹੁੰਦੇ ਸੀ ਪਹਿਲਾਂ।
ਜਿਹੜੇ ਤੁਸੀਂ ਗੱਲ ਵੀ ਕਰਦੇ ਪਏ ਸੀ ਕਿ ਅੱਗ ਵਾਸਤੇ ਨਾ।
ਹਾਂ, ਇਹ ਅੱਗ ਨਾ ਲੱਗੇ ਆਲੇ ਦੁਆਲੇ ਜੰਗਲ 'ਚ, ਉੜ ਅੜ ਕੇ ਹਨੇਰੀ ਨੂਰੀ ਤੂਫਾਨ ਨਾਲ।
ਹੂੰ ਹੂੰ ਬਾਬਾ ਜੀ ਦੇਖ ਲਓ ਤੁਸੀਂ, ਲਾਪੇ ਅੱਗ ਬੁੱਝ ਗਈ ਸੀਗੀ ਤੇ ਇਹਨਾਂ ਨੇ ਆਪੇ ਹੀ ਭੂਕਣਾ ਚੱਕਿਆ ਤੇ ਬਾਲਤੀ 2 ਮਿੰਟ ਚ ਅੱਗ।
ਹਾਂਜੀ। ਹਾਂ, ਬਾਲ ਦਿੱਤੇ। ਹੋਰ ਜੀ।
ਤੇ ਇਹਨਾਂ ਦਾ ਬਾਬਾ ਜੀ ਨਾਲ ਕਾਫੀ ਪਿਆਰ ਆ, ਇਸੇ ਕਰਕੇ ਇਹਨਾਂ ਨੂੰ ਪਤਾ ਸੀ ਤੇ ਇਹ ਸਾਨੂੰ ਨਾਲ ਲੈ ਕੇ ਆਏ ਆ।
ਹਾਂਜੀ ਹਾਂਜੀ।
ਚਾਹ ਰਿੱਝ ਪਈ ਆ। ਚਾਹ ਬਹੁਤ ਘੱਟ ਪੀਂਦਾ ਜੀ ਮੈਂ, ਪਰ ਜਦੋਂ ਦੇਖੀਦਾ ਜੀ ਇਦਾਂ ਦੇ ਮਾਹੌਲ ਵਿੱਚ ਬਣਦੀ ਚਾਹ, ਦਿਲ ਕਰ ਪੈਂਦਾ ਪੀਣ ਨੂੰ।
ਹਾਂਜੀ। ਬਿਲਕੁਲ ਜੀ, ਇਹ ਕੁਦਰਤੀ ਗੱਲ ਹੁੰਦੀ ਆ।
ਤੇ ਹੁਣ ਅਸੀਂ ਤੁਹਾਨੂੰ ਜਿਹੜਾ ਇਹਨਾਂ ਨੇ ਅਮਰੂਦਾਂ ਦਾ ਬਾਗ ਲਾਇਆ ਹੋਇਆ ਆ, ਉਹ ਸਾਰਾ ਘੁੰਮ ਫਿਰ ਕੇ ਦਿਖਾਲਦੇ ਆ। ਆਓ ਜੀ।
ਆ ਜਾਓ ਜੀ।
ਘੜੇ ਦਾ ਪਾਣੀ ਪੀਂਦੇ ਜੀ ਫਿਰ?
ਹਾਂਜੀ ਹਾਂਜੀ ਮਹਾਰਾਜ, ਘੜੇ ਦਾ।
ਬਹੁਤ ਵਧੀਆ ਜੀ, ਬਹੁਤ ਵਧੀਆ।
ਹੋਰ।
ਅਰਬੀ ਵਗੈਰਾ ਬੀਜੀ ਹੋਈ ਆ, ਮਿਰਚਾਂ ਵਗੈਰਾ ਹੈ।
ਹਾਂਜੀ, ਇਹ ਸਬਜ਼ੀ ਆਪਣੀ ਲਾਈ ਦੀ ਆਪਣੇ ਜੋਗੀ ਮਹਾਰਾਜ, ਬਗੈਰ ਸਪਰੇਅ ਸਪਰੂ ਤੋਂ। ਹਾਂਜੀ, ਬਗੈਰ ਖਾਦ ਤੋਂ ਇਹਨੂੰ ਤਿਆਰ ਕਰੀਦਾ ਜੀ।
ਬਹੁਤ ਵਧੀਆ ਜੀ।
ਅਮਰੂਦ ਵੀ
ਹਾਂਜੀ, ਇਹਨੇ ਵੀ ਕੋਈ ਖਾਦ ਨਹੀਂ ਪਾਈ ਜੀ।
ਕਾਫੀ ਵੱਡੇ ਵੱਡੇ ਆ ਲੱਗੇ ਹੋਏ।
ਹੋਰ ਜੀ।
ਬਹੁਤ ਮਿਹਨਤ ਕੀਤੀ ਹੋਈ ਜੀ ਖੇਤਾਂ ਦੇ ਵਿੱਚ।
ਹੋਰ ਜੀ।
ਆਹ ਦੇਖੋ, ਪੈਰ ਖੁੱਬਦੇ ਸਾਡੇ।
ਹੂੰ।
ਪਹਿਲਾਂ ਤਾਂ ਜੰਗਲ ਹੀ ਜੰਗਲ ਹੋਣਾ ਜੀ ਇਹ।
ਜੰਗਲ ਹੀ ਸੀਗਾ ਇਹ, ਮਾਰੂ ਬੂਟੇ ਪਾਲੇ ਹੋ ਸੀਗੇ ਪਾਣੀ ਤੋਂ ਬਗੈਰ ਹੀ।
ਹੂੰ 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 ਇਹ ਕਿੰਨਾ ਕੁ ਏਰੀਆ ਜਿਹੜਾ ਤੁਸੀਂ ਸਾਫ਼ ਕਰ ਲਿਆ ਹੈ ਜੰਗਲ ਦਾ?
ਇਹ ਹੈਗੇ ਆ 3 ਕੁ ਕਿੱਲੇ।
3 ਕਿੱਲੇ ਜਿਹੜਾ ਮਤਲਬ ਵਧੀਆ ਹੋ ਗਿਆ ਵਾਹ ਕੇ ਹੈ ਨਾ ਜੀ।
ਹਾਂਜੀ। ਹੂੰ।
ਕਈ ਅਮਰੂਦ ਅਸੀਂ ਦੇਖਿਆ ਜੀ ਛੋਟੇ ਸਾਈਜ਼ ਦੇ ਆ, ਇਹ ਵੱਖਰੀਆਂ ਵੱਖਰੀਆਂ ਕਿਸਮਾਂ ਆ।
ਕੋਈ ਵਿੱਚ ਬੂਟਾ ਰਲਿਆ ਨਿਕਲ ਜਾਂਦਾ, ਹੋਰ ਵੈਰਾਈਟੀ ਦਾ ਨਿਕਲ ਜਾਂਦਾ। ਇੱਧਰ ਹੀ ਆ ਜਾਓ, ਇੱਥੇ ਘੁੰਮ ਜਾਓ।
ਆਲੇ ਦੁਆਲੇ ਸਭ ਜੰਗਲ ਹੀ ਜੰਗਲ ਆ ਜੀ।
ਹਾਂਜੀ ਹਾਂਜੀ, ਜੰਗਲ ਹੀ ਆ ਸਾਰਾ ਸੰਘਣਾ।
ਬਹੁਤ ਸੰਘਣਾ ਹੈ,
ਮੰਗਲ।
ਉਹ ਹਾਂਜੀ ਹਾਂਜੀ।
ਦੇਖ ਕੇ ਪਤਾ ਚੱਲਦਾ ਜੰਗਲ। ਇਹ ਬੂਟੇ ਪਿੱਛੇ ਜੇ ਖਰਾਬ ਹੋ ਗਏ ਲੱਗਦੇ ਨਾ ਥੋੜਾ ਜਿਹਾ ਜੀ।
ਇਹ ਸਰਦੀਆਂ 'ਚ ਕਈ ਵਾਰੀ ਕੋਰਾ ਅਟੈਕ ਕਰ ਜਾਂਦਾ ਇਹਨਾਂ ਤੇ।
ਧੁੱਪਾਂ ਬਹੁਤ ਪਈਆਂ ਨਾਲੇ।
ਗਰਮੀ ਵੀ ਜ਼ਿਆਦਾ ਪਈ ਨਾ।
ਗਰਮੀ ਬੜੀ ਪਈ।
ਸੱਜੇ ਖੱਬੇ ਜਿੱਧਰ ਵੀ ਦੇਖ ਲਓ ਜੀ ਜੰਗਲ ਆ ਨਾ।
ਹਾਂਜੀ, ਇਹ ਜੰਗਲ ਹੀ ਆ ਸਾਰਾ, ਦੂਰ ਤੱਕ ਹਿਮਾਚਲ ਨਾਲ ਲੱਗਦਾ ਜੰਗਲ ਹੈ।
ਗੱਬੇ ਤੁਸੀਂ ਆਹ ਜਗ੍ਹਾ ਦੇਖ ਲਓ
ਹੋਰ ਜੀ।
ਜਿਹੜੀ ਬਣਾਈ ਹੋਈ ਆਪਣੇ ਵਾਸਤੇ, ਵਧੀਆ, ਬਹੁਤ ਵਧੀਆ ਮਾਹੌਲ ਬਣਾਇਆ ਜੀ
ਬਿਲਕੁਲ ਜੀ ਬਿਲਕੁਲ।
ਜੰਗਲ ਦਾ। ਵਾਕਿਆ ਹੀ
ਥੱਲੇ ਦੇਖੋ,
ਦਿਲ ਖੁਸ਼ ਹੁੰਦਾ ਜੀ ਦੇਖ ਕੇ। ਜਿੰਨਾ ਸੰਘਣਾ ਜੰਗਲ ਆ ਜੀ ਇਹ, ਮੈਨੂੰ ਲੱਗਦਾ ਕਿ ਜਦੋਂ ਤੁਸੀਂ ਰਾਤ ਨੂੰ ਉੱਥੇ ਲਾਈਟ ਲੂਟ ਬਾਲਦੇ ਹੋਣੇ ਆਪਣੇ ਅੱਗ ਵਗੈਰਾ, ਜਾਨਵਰ ਇੱਥੇ ਕਿਨਾਰਿਆਂ ਤੇ ਬੈਠ ਕੇ ਦੇਖਦੇ ਹੋਣੇ ਤੁਹਾਡੇ ਵੱਲ।
ਹੂੰ। ਬਿਲਕੁਲ। ਹੋਰ ਜੀ ਹੋਰ, ਜਾਨਵਰ ਤੁਹਾਨੂੰ ਪਤਾ, ਦੇਖੋ ਤਾਂ ਕਿੰਨਾ ਸੰਘਣਾ ਜੰਗਲ ਆ।
ਬਹੁਤ ਜੀ, ਦੇਖ ਕੇ ਲੱਗਦਾ ਅੰਦਰ ਵੜ ਨਹੀਂ ਸਕਦਾ, ਇੰਨਾ ਸੰਘਣਾ ਹੈ।
ਹੂੰ। ਹੋਰ।
ਤੁਸੀਂ ਤਾਂ ਜਾਂਦੇ ਰਹਿੰਦੇ ਹੋਣੇ ਜੰਗਲ ਦੇ ਵਿੱਚ।
ਹਾਂ, ਜਿੱਦਾਂ ਹੁਣ ਰਸਤਾ ਵਿੱਚ ਹੀ ਵਿੱਚ ਹੀ, ਉੱਥੇ ਡੰਡੀ ਡੁੰਡੀ ਕੋਈ ਪਸ਼ੂਆਂ ਨੇ ਬਣਾਈ ਆ, ਉੱਥੋਂ ਦੀ ਲੰਘ ਆ।
ਹੂੰ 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 ਤੁਹਾਡਾ ਵੀ ਬਜ਼ੁਰਗਾਂ ਵਾਲਾ ਹਿਸਾਬ ਆ ਬਾਬੇ ਵਾਲਾ ਜੀ।
ਹੋਰ ਜੀ ਮਹਾਰਾਜ, ਜੰਗਲ 'ਚ ਕੀ ਕਰਨਾ।
ਵਾਕਿਆ ਹੀ ਗੱਲ ਹਿੰਮਤੀ ਆ ਜੀ ਬਹੁਤ, ਜਿਹੜੇ ਇਦਾਂ ਦੇ ਮਾਹੌਲ ਦੇ ਵਿੱਚ ਰਹਿ ਰਹੇ ਤੁਸੀਂ।
ਹਾਂਜੀ।
ਤੇ ਆਹ ਬੂਟੇ ਜਿਹੜੇ ਆ ਗੱਭੇ ਹੈ ਨਹੀਂ ਜੀ, ਇਹ ਖਰਾਬ ਖਰੂਬ ਹੋ ਗਏ ਸੀਗੇ।
ਹਾਂ, ਇਹ ਬਿਮਾਰੀ ਪੈ ਕੇ ਸੁੱਕ ਗਏ।
ਮੈਂ ਕਿਹਾ ਜੰਗਲਾਂ ਦੇ ਵਿੱਚ ਤਾਂ ਕਾਫੀ ਜੀ ਹੋਣੇ ਆ ਫਲ ਫਰੂਟ ਜੇ, ਤੁਹਾਨੂੰ ਤਾਂ ਪਤਾ ਹੋਣਾ।
ਫਲ ਫਰੂਟ ਬੇਰੀਆਂ ਹੀ ਹੈ ਜੀ, ਹੋਰ ਫਲ ਫਰੂਟ ਹੁਣ ਜੰਗਲ 'ਚ ਪੁਰਾਣੇ ਅੰਬ ਉਂਬ ਸੀਗੇ, ਉਹ ਮੁੱਕ ਗਏ, ਅੱਗਾਂ ਉੱਗਾਂ ਨਾਲ ਫੂਕ ਹੋ ਗਏ। ਹੁਣ ਤਾਂ ਬੇਰ ਹੀ ਆ, ਕੋਈ ਬਿਰਲੇ ਬਿਰਲੇ ਅੰਬ ਆ, ਜਾਂ ਇੱਧਰ ਕੋਈ ਫਾਲਸੇ ਦੇ ਬੂਟੇ ਆ।
ਅੱਛਾ ਜੀ।
ਆਹ ਤਿੱਤਲੀਆਂ ਕਿੰਨੀਆਂ।
ਵਾਹ ਬਈ ਵਾਹ, ਦੇਖ ਲਓ ਤਿੱਤਲੀਆਂ ਹੀ ਤਿੱਤਲੀਆਂ ਆਈਆਂ ਰਸਤੇ 'ਚ।
ਹਾਂ।
ਰੱਬ ਦੇ ਰੰਗ,
ਧੁੱਪ ਸੇਕਦੀ ਆ।
ਦਿਲ ਖੁਸ਼ ਹੋ ਜਾਂਦਾ ਜਦੋਂ ਇਦਾਂ ਦਾ ਨਜ਼ਾਰਾ ਦੇਖੀਦਾ। ਤੁਸੀਂ ਦੇਖਿਆ ਜਦੋਂ ਅਸੀਂ ਆਏ ਸੀਗੇ ਉਸ ਵੇਲੇ ਜਿਹੜਾ ਦਰਵਾਜ਼ਾ ਸੀਗਾ ਤੇ ਉਹ ਅੰਦਰ ਐਂਟਰ ਹੋਣ ਦਾ ਸੀਗਾ, ਤਾਂ ਇਹਨਾਂ ਨੇ ਇੱਕ ਹੋਰ ਬਣਾਇਆ ਹੋਇਆ ਆ ਤੇ ਇਹ ਜੰਗਲ ਦੇ ਦੂਸਰੇ ਪਾਸੇ ਜਾਂਦਾ ਆ। ਆਓ ਜੀ, ਇਹ ਤਾਂ ਸਾਰਾ ਖਤਮ ਹੋ ਗਿਆ ਜੀ ਦਰਵਾਜ਼ਾ।
ਹਾਂਜੀ, ਦੁਬਾਰੇ ਤਿਆਰ ਕਰਨਾ ਪਊਗਾ ਜੀ ਇਹ।
ਦੁਬਾਰਾ ਬਣਾਉਣਾ
ਗਲ ਗਿਆ ਨਾ ਜੀ।
ਇਹ ਵੀ ਦੁਬਾਰਾ ਕੀਤਾ
ਹਾਂਜੀ,
ਤੇ ਇਹ ਵੀ ਕਿੱਧਰਲੇ ਪਾਸੇ ਨਿਕਲਦਾ ਜੀ ਜਾ ਕੇ?
ਇਹ ਇੱਧਰ ਅੱਗੇ ਚਲੇ ਜਾਂਦਾ ਜੰਗਲ ਨੂੰ ਹੀ।
ਜੰਗਲ ਨੂੰ ਜਾਂਦਾ ਜੀ, ਹੈ ਨਾ?
ਹਾਂਜੀ,
ਤੇ ਆਹ ਸਮਝਾਓ ਉਹਦਾ ਸਿਸਟਮ ਜੀ।
ਇਹ ਪਸ਼ੂਆਂ ਵਾਸਤੇ ਜੀ ਬਣਾਇਆ ਬਾੜਾ, ਪਸ਼ੂਆਂ ਵਾਸਤੇ।
ਆਹ ਤੁਹਾਡੀ ਆ। ਪਸ਼ੂ ਤਾਂ ਹੁਣ ਹੈ ਨਹੀਂ ਤੁਹਾਡੇ ਕੋਲ?
ਪਸ਼ੂ ਹੁਣ ਚੁਗਣਗੇ ਉਹ ਸਰਦੀਆਂ ਨੂੰ, ਇੱਥੇ ਫੇਰ ਅੰਦਰ ਇਹਦੇ ਬੰਨੀ ਦੇ ਆ।
ਤੇ ਆਪੇ ਹੀ ਜੰਗਲ 'ਚ ਘੁੰਮਦੇ ਰਹਿੰਦੇ ਜੀ?
ਹਾਂ, ਹੁਣ ਗਰਮੀ ਨੂੰ ਆਪ ਹੀ ਜੰਗਲ 'ਚ ਚੁੱਕ ਕੇ ਛਾਂ ਆ ਜਾਣਾ ਸ਼ਾਮ ਨੂੰ।
ਇਹ ਵੀ ਦੁਬਾਰਾ ਬਣਾਉਣੇ ਵਾਲਾ ਹੋਇਆ।
ਤੇ ਕਿੰਨੇ ਟਾਈਮ ਬਾਅਦ ਫਿਰ ਆ ਜਾਂਦੇ ਆਪੇ ਹੀ?
ਸ਼ਾਮ ਨੂੰ।
ਸ਼ਾਮ ਨੂੰ? ਨਹੀਂ ਨਹੀਂ ਨਹੀਂ, ਮਤਲਬ ਹੁਣ ਤਾਂ ਨਹੀਂ ਆਉਂਦੇ ਨਾ ਜੀ, ਉਦੋਂ ਆਉਂਦੇ ਹੋਣੇ ਸ਼ਾਮ ਨੂੰ?
ਨਹੀਂ, ਜਦੋਂ ਸੂਏ ਹੁੰਦੇ ਆ ਚੋਣਾ ਦੁੱਧ, ਬੱਛੂ ਡੇਰੇ ਬੱਝਾ ਆ ਜਾਣਾ ਉਹਨਾਂ ਨੇ।
ਉਦੋਂ ਆਉਣਾ ਆ। ਹੁਣ ਇਸ ਵੇਲੇ ਜੰਗਲ 'ਚ ਘੁੰਮਦੇ ਪਏ ਆ।
ਹਾਂਜੀ, ਹੁਣ ਜਦੋਂ ਨਹੀਂ ਗੇ ਦੁੱਧ ਦਿੰਦੀਆਂ ਫਿਰ ਜੰਗਲ 'ਚ ਰਹਿਣਾ।
ਤੇ ਫਿਰ ਇਹਨਾਂ ਦਾ ਦੁਬਾਰਾ ਬਣਾਓਗੇ ਸਾਰਾ ਬਾੜਾ ਜੀ?
ਹਾਂ, ਸਰਦੀ ਨੂੰ ਤਾਂ ਬਣਾਉਣਾ ਹੀ ਪੈਣਾ, ਫਿਰ ਨਹੀਂ ਵੀ ਦੁੱਧ ਦਿੰਦੇ ਤਾਂ ਵੀ ਠੰਡ ਕਰਕੇ ਉਹਨਾਂ ਨੇ ਡੇਰੇ ਆਉਣਾ ਹੀ ਆਉਣਾ।
ਆਉਣਾ ਹੀ ਆ। ਤੇ ਸਾਰਾ ਆਪ ਬਣਾਉਂਦੇ ਜੀ ਫਿਰ ਇਹ?
ਹੋਰ ਜੀ, ਫਿਰ ਆਪ ਹੀ ਤਿਆਰ ਕਰਨਾ ਪੈਂਦਾ।
ਬਹੁਤ ਮਿਹਨਤੀ ਆ ਜੀ, ਤਾਂ ਹੀ ਇਸ ਜੰਗਲ ਦੇ ਵਿੱਚ ਰਹਿ ਰਹੇ ਤੁਸੀਂ।
ਹੋਰ ਜੀ, ਬਿਲਕੁਲ ਜੀ।
ਆਲੇ ਦੁਆਲੇ ਦਾ ਤਾਂ ਮਾਹੌਲ ਦੇਖ ਕੇ ਹੀ ਡਰ ਲੱਗਦਾ ਜੰਗਲ ਦਾ।
ਹਾਂਜੀ, ਆ ਇੱਧਰ ਰਸਤਾ ਜੀ, ਆਹ ਰਸਤਾ।
ਇਹਨਾਂ ਰਸਤਿਆਂ ਦਾ ਵੀ ਤੁਸੀਂ ਜਾਣਦੇ ਆ ਜੀ?
ਬਿਲਕੁਲ ਜੀ, ਹੁਣ ਆਮ ਬੰਦੇ ਨੂੰ ਕੀ ਪਤਾ ਕਿੱਧਰ ਨੂੰ ਜਾਣਾ ਕਿੱਧਰ ਨਹੀਂ ਜਾਣਾ।
ਆਪ ਸਹੀ ਗੱਲ ਆ। ਹੁਣ ਆਹ ਦੇਖ ਲਓ ਤੁਸੀਂ, ਆਹ ਜਿਹੜਾ ਦਰਵਾਜ਼ਾ ਦੇਖਿਆ ਸੀ ਤੇ ਸਾਨੂੰ ਮਤਲਬ ਨਹੀਂ, ਅਸੀਂ ਦੂਸਰੇ ਪਾਸੇ ਦੀ ਆਏ ਆ, ਇਹ ਦੂਸਰੇ ਪਾਸੇ ਨਿਕਲਦਾ ਪਿਆ।
ਹਾਂਜੀ ਹਾਂਜੀ। ਹਾਂ, ਪਤਾ ਨਹੀਂ ਲੱਗਦਾ ਜੀ।
ਪੰਛੀ ਬਹੁਤ, ਜੰਗਲ ਭਰਿਆ ਪਿਆ ਜੀ, ਤਰ੍ਹਾਂ ਤਰ੍ਹਾਂ ਦੀਆਂ ਆਵਾਜ਼ਾਂ।
ਬਿਲਕੁਲ ਜੀ। ਹੋਰ
ਬਹੁਤ ਵਧੀਆ ਮਾਹੌਲ ਬਣਾ ਰੱਖਿਆ ਜੀ,
ਹੋਰ ਮਹਾਰਾਜ,
ਹਰ ਕਿਸੇ ਦਾ ਦਿਲ ਲੱਗੂਗਾ ਇੱਥੇ ਆ ਕੇ।
ਹੋਰ ਹੋਰ ਜੀ।
ਜੰਗਲ ਦੇ ਵਿੱਚ ਮੰਗਲ ਆ ਜੀ।
ਇਹ ਆ ਪੂਰਾ ਸਤਿਗੁਰ ਉੱਪਰ ਗੱਦੀ
ਹਾਂਜੀ।
ਵਾਹ, ਮੰਜਾ ਗੱਬੇ ਡਾਹ ਆ, ਇੱਕ ਵੱਖਰਾ ਹੀ ਮਜ਼ਾ ਆਉਂਦਾ ਜੀ ਇਦਾਂ ਦੀ ਜਗ੍ਹਾ ਤੇ ਬੈਠ ਕੇ। ਬੰਦਾ ਐਨ ਖੁੱਲਾ ਡੁੱਲਾ ਹੋ ਕੇ ਲੰਮਾ ਪੈਵੇ ਆਰਾਮ ਨਾਲ। ਹੁਣ ਵੀਡੀਓ ਦੀ ਇੱਥੇ ਸਮਾਪਤੀ ਕਰਦੇ ਆ। ਤੁਸੀਂ ਦੇਖ ਲਿਆ ਇਹ ਕਿੰਨੇ ਸੋਹਣੇ ਮਾਹੌਲ ਦੇ ਵਿੱਚ ਰਹਿੰਦੇ ਆ। ਸਾਡਾ ਤਾਂ ਇੱਥੇ ਆ ਕੇ ਦਿਲ ਖੁਸ਼ ਹੋ ਗਿਆ, ਜਾਣ ਨੂੰ ਦਿਲ ਹੀ ਨਹੀਂ ਕਰਦਾ ਪਿਆ। ਇਦਾਂ ਦਾ ਇਹਨਾਂ ਨੇ ਮਾਹੌਲ ਬਣਾ ਰੱਖਿਆ ਇੱਥੇ ਦਾ। ਤੇ ਅਸੀਂ ਆਸ ਕਰਦੇ ਹਾਂ ਕਿ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓਗੇ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਜਿਹੜੇ ਭਰਾ ਭੈਣ ਸਾਡੇ ਚੈਨਲ ਤੇ ਨਵੇਂ ਆਉਂਦੇ ਆ, ਉਹ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ ਤਾਂ ਕਿ ਆਉਣ ਵਾਲੀਆਂ ਵੀਡੀਓ ਉਹਨਾਂ ਨੂੰ ਮਿਲ ਸਕਣ। ਤੇ ਬਾਕੀ ਬਾਬਾ ਜੀ ਕੁਝ ਬੋਲਣਾ ਦੱਸੋ।
ਕੀ ਚਾਹੁੰਦੇ ਆ, ਸਭ ਦਾ ਮਾਲਕ ਭਲਾ ਕਰੇ।
ਹੂੰ।
ਭਗਤੀ ਕਰੋ, ਭਗਤੀ ਤੋਂ ਬਿਨਾਂ ਸਭ ਵਿਅਰਥ ਆ। ਭਗਤੀ ਤੋਂ ਬਿਨਾਂ ਨਹੀਂ ਛੁਟਕਾਰੇ ਹੋਣੇ, ਭਗਤੀ ਕਰਨੀ ਚਾਹੀਦੀ ਸਾਨੂੰ, ਸੇਵਾ ਕਰਿਆ ਕਰੋ ਸਾਧੂ ਸੰਤਾਂ ਦੀ।
ਸਹੀ ਗੱਲ ਆ ਜੀ, ਬਹੁਤ ਵਧੀਆ ਸੋਚ ਆ।
ਹਾਂਜੀ।
ਤੇ ਤੁਸੀਂ ਕੁਛ ਜੀ?
ਅਸੀਂ ਵੀ ਇਹੀ ਕਹਿੰਦੇ ਆ ਵੀ ਮਾਲਕ ਦਾ ਨਾਂ ਲਓ, ਜੋ ਕਿ ਮਾਲਕ ਦੇ ਨਾਂ 'ਚ ਹੀ ਆ ਸਭ ਕੁਛ।
ਹੂੰ ਹੂੰ ਹੂੰ
ਹੋਰ ਅਸੀਂ ਤੁਹਾਡਾ ਵੀ ਭਰਾਵਾਂ ਦਾ ਸ਼ੁਕਰੀਆ ਕਰਦੇ ਜਿਹੜੇ ਤੁਸੀਂ ਸਾਡੇ ਕੋਲ ਜੰਗਲ ਦੇ ਵਿੱਚ ਪਹੁੰਚੇ ਆ ਚੱਲ ਕੇ।
ਅਸੀਂ ਤਾਂ ਜੀ ਤੁਸੀਂ ਲਾ ਲਓ ਕਿ ਤੁਹਾਡੀ ਖਿੱਚ ਹੀ ਸਾਨੂੰ ਲੈ ਆਈ ਆ ਇੱਥੇ, ਕਿਉਂਕਿ ਸੌਖਾ ਨਹੀਂ ਜੀ ਇਦਾਂ ਦੇ ਜੰਗਲ 'ਚ ਰਹਿ ਕੇ ਰੱਬ ਨਾਲ ਜੋੜਨ ਵਾਲੀ ਗੱਲ ਹੋ ਜਾਂਦੀ ਹੈ ਜੀ, ਉਹੀ ਰਹਿ ਸਕਦਾ ਇਦਾਂ ਦੇ ਮਾਹੌਲ 'ਚ।
ਠੀਕ ਹੈ ਜੀ ਕਿ ਨਹੀਂ? ਹਾਂਜੀ, ਬਿਲਕੁਲ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਚਲੋ,
ਅਸੀਂ ਤਾਂ ਇਹੀ ਕਹਿੰਦੇ ਵੀ ਸ਼ਾਂਤ ਜਗ੍ਹਾ ਰਹੋ, ਚਲੋ ਕੋਈ ਰੱਬ ਦਾ ਨਾਂ ਲਓ।
ਸਹੀ ਗੱਲ ਹੈ ਜੀ,
ਹੋਰ ਜਿੱਥੇ ਵੀ ਰਹਿੰਦੇ ਕੋਈ ਭੈਣ ਭਰਾ ਸੁਖੀ ਰਹਿਣ।
ਸੁਖੀ ਰਹਿਣ, ਸਹੀ ਗੱਲ ਜੀ।
ਹਾਂਜੀ, ਹੋਰ ਸ਼ੁਕਰੀਆ।
ਬਹੁਤ ਵਧੀਆ ਲੱਗਾ ਜੀ ਸਾਨੂੰ। ਚਲੋ ਹੁਣ ਵੀਡੀਓ ਦੀ ਇੱਥੇ ਸਮਾਪਤੀ ਕਰਦੇ ਹਾਂ, ਚੱਲਦੇ ਹਾਂ, ਟਾਈਮ ਵੀ ਸਾਨੂੰ ਕਾਫੀ ਹੋ ਗਿਆ। ਧੰਨਵਾਦ।